ਫਿਰ ਬਾਪੂ ਨੇ ਪਹਿਲਾਂ ਬਚਪਨ 'ਚ ਉਹਨਾਂ ਨੇ ਬਹੁਤ ਮਾੜਾ ਹਾਲਾਤ ਦੇਖੇ ਸੀ ਘਰਾਂ ਦੇ।
ਠੀਕ ਹੈ ਜੀ।
ਉਹ ਚਾਹੁੰਦੇ ਸੀ ਕਿ ਬੱਚੇ ਸਾਡੇ ਪੜ੍ਹ ਲਿਖ ਕੇ ਡਾਕਟਰ ਬਣ ਜਾਣ।
ਓ
ਮੇਰਾ ਸੁਪਨਾ ਸੀ, ਉਹ ਮੈਨੂੰ ਐਂ ਲੱਗਦਾ ਸੀ ਅਜੇ ਦੇਵਗਨ ਨਾ ਦੋ ਮੋਟਰਸਾਈਕਲ 'ਤੇ ਖੜ੍ਹ ਕੇ ਆਉਂਦਾ ਹੁੰਦਾ ਸੀ, ਉਹਨੂੰ ਲੱਗਦਾ ਸੀ ਮੈਂ ਕਿਹਾ ਮੈਂ ਵੀ ਐਂ ਹੀ ਖੜ੍ਹ ਕੇ ਆਇਆ ਕਰ।
ਹਾਂ ਹਾਂ ਹਾਂ, ਬਹੁਤ ਚੱਲੀ ਫਿਲਮ ਦੇਖ। ਹਾਂ।
ਪਰ ਜੇ ਤੁਹਾਡੇ ਘਰ ਦੇ ਤੁਹਾਡੇ ਤੋਂ ਕੁਛ ਨਹੀਂ, ਤੁਸੀਂ ਦੁਨੀਆ 'ਚ ਜੋ ਮਰਜ਼ੀ ਖਰੀਦ ਲਓ, ਜੋ ਮਰਜ਼ੀ ਪਾ ਲਓ, ਤੁਹਾਡੀ ਜ਼ਿੰਦਗੀ ਤੁਹਾਨੂੰ ਐਂ ਲੱਗਦੀ ਕਿ ਨਰਕ ਹੀ ਹੈ।
ਹੂੰ
ਜੇ ਮੈਨੂੰ ਕੋਈ ਕਹੇ ਕਿ ਇਹ ਦਾਰੂ ਨਹੀਂ ਪੀਂਦਾ, ਆ ਜਾ ਦਾਰੂ ਪੀਂਦਾ, ਇਹੋ ਜਿਹੇ ਬੰਦੇ ਲਾਗੇ ਮੈਂ ਖੜ੍ਹਦਾ ਨਹੀਂ ਉੱਦਾਂ।
ਹੂੰ।
ਆਈਆਂ ਸੀ ਬਦਲਾ ਜੱਟੀ ਦਾ, ਜੱਟ ਜਿਉਣਾ ਮੋੜ।
ਰਾਈਟ। ਹੂੰ
ਸੋ ਉੱਥੋਂ ਸਾਡਾ ਪੰਜਾਬੀ ਸਿਨੇਮਾ ਸ਼ੁਰੂ ਹੋਇਆ ਸੀ, ਜੋ ਧਰਮਿੰਦਰ ਜੀ, ਸ਼ਤਰੂਘਨ ਸਿਨਹਾ ਜੀ, ਵਰਿੰਦਰ ਜੀ, ਗੁੱਗੂ ਗਿੱਲ ਸਾਹਿਬ, ਇਹਨਾਂ ਸਾਰਿਆਂ ਨੇ ਸ਼ੁਰੂਆਤ ਕੀਤੀ ਸੀ।
ਹੂੰ ਹੂੰ। ਗੁੱਗੂ ਗਿੱਲ ਸਾਹਿਬ, ਹਾਂ ਹਾਂ। ਤੁਹਾਨੂੰ ਹੁਣ alluarjun ਨਾਲ ਕੰਪੇਅਰ ਬਹੁਤ ਕਰਨ ਲੱਗ ਗਏ। ਬੰਦੇ ਨੂੰ ਦੱਸਿਓ ਮਾੜਾ, ਜਿਹੜੀ ਸ਼ੂਟਿੰਗ ਵਿੱਚ ਸਟੰਟ ਹੁੰਦੇ ਆ ਮੋਟਰਸਾਈਕਲ ਦੇ ਕਰਦੇ ਆ ਤੁਸੀਂ, ਕਿੰਨੇ ਕੁ ਪਰਸੈਂਟ ਜਾਣੀ ਸਹੀ ਹੁੰਦੇ ਆ, ਸੱਚੇ ਹੁੰਦੇ ਆ?
100%।
ਅੱਛਾ
ਹਾਂਜੀ ਹਾਂਜੀ, ਉਹ ਸਾਰੇ ਆਪ ਹੀ ਕਰਦੇ। ਜਿੱਦਾਂ ਆਹ ਦੇਖੋ, ਹੱਥ 'ਤੇ ਲਾਈਨ ਪਈ ਹੋਈ ਨਾ।
ਹਾਂਜੀ। ਹੂੰ।
ਹਾਂ, ਪਰ ਹੁਣ ਜਿਹੜੀ ਕੋਈ ਸ਼ੂਟਿੰਗ ਕਰਦੇ ਲੱਗ ਜਾਏ, ਜਿੱਦਾਂ ਮੈਡਲ 'ਚ ਘੋੜੇ ਤੋਂ ਡਿੱਗ ਗਏ ਸੀ, ਉਹ ਮੋਢਾ, ਹਾਂਜੀ, ਮੋਢਾ ਡਿਸਲੋਕੇਟ ਹੋ ਗਿਆ ਸੀ।
ਅੱਛਾ ਜੀ।
ਮੈਨੂੰ ਲੱਗਦਾ ਪੰਜਾਬੀ ਸਿਨੇਮੇ 'ਚ ਬਹੁਤ ਘੱਟ ਇੱਦਾਂ ਦੀਆਂ ਫਿਲਮਾਂ ਬਣਦੀਆਂ ਨੇ ਜਿਹੜੀਆਂ ਪਿਓ ਪੁੱਤ ਦੇ ਰਿਸ਼ਤੇ 'ਤੇ ਬੇਸ ਹੁੰਦੀਆਂ।
ਓਕੇ।
ਸੋ ਜੇ ਤੁਸੀਂ ਟ੍ਰੇਲਰ ਦੇਖੋਗੇ, ਤੁਹਾਨੂੰ ਇਹ ਚੀਜ਼ ਉਹਦੇ 'ਚ ਨਹੀਂ ਦਿਖਦੀ।
ਠੀਕ ਆ ਜੀ।
ਅਤੇ ਮੈਨੂੰ ਨਹੀਂ ਲੱਗਦਾ ਕੋਈ ਦੁਨੀਆ 'ਚ ਐਸਾ ਪੁੱਤ ਹੋਣਾ ਜਿਹੜਾ ਚਾਹੁੰਦਾ ਨਹੀਂ ਹੋਣਾ ਕਿ ਉਹਦੇ ਪਿਓ ਦੀ ਮੁੱਛ ਅਤੇ ਉਹਦੇ ਪਿਓ ਦਾ ਕੱਦ, ਉਹਦੇ ਪਿਓ ਦੀ ਪੱਗ ਸਾਰੀ ਦੁਨੀਆ 'ਚ ਰੌਸ਼ਨ ਹੋਵੇ।
ਤੁਸੀਂ ਹੁਣ ਮਿਹਨਤ ਨਾਲ ਕਾਰ ਲੈਣੀ ਆ ਅਤੇ ਕਾਰ 'ਚ ਬਾਪੂ ਨੂੰ ਝੂਟੇ ਦਵਾਉਣੇ ਆ, ਹੈ ਨਾ?
ਹਾਂਜੀ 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 ਹਾਂਜੀ।
ਅਤੇ ਜਦੋਂ ਕਾਰ ਲਈ ਮੇਰੇ ਖਿਆਲ 'ਚ ਬਾਪੂ ਹੈ ਨਹੀਂ ਸੀ ਉਦੋਂ, ਨਾ?
ਨਹੀਂ ਸੀਗਾ, ਹਾਂਜੀ।
ਅਲਟੋ ਕਿਹੜੀ ਕਾਰ ਲਈ ਸੀ ਪਹਿਲਾਂ?
ਆਲਟੋ, ਹਾਂਜੀ। ਜਦੋਂ ਤੁਸੀਂ ਉੱਥੋਂ ਆਏ ਆ, ਓਬਵੀਅਸਲੀ ਤੁਹਾਨੂੰ ਇਹ ਲੱਗਿਆ ਹੋਊਗਾ ਨਾ ਯਾਰ ਕਿ ਇੱਥੇ ਇੰਨਾ ਕੁਛ ਕਰਕੇ ਨਾ ਬਣਿਆ ਤਾਂ ਫਿਰ ਕੀ ਕਰਾਂਗੇ, ਇਹ ਤੋਂ ਚੰਗਾ ਉੱਥੇ ਚੱਲ ਜਾਂਗੇ, ਪੱਕੇ ਤਾਂ ਹੋ ਜਾਂਗੇ।
ਬਿਲਕੁਲ ਬਿਲਕੁਲ। ਹੂੰ। ਕੋਈ ਬਣਦਾ ਨਹੀਂ। ਹੂੰ, ਬਿਲਕੁਲ ਜੀ। ਜੀ ਜੀ ਜੀ।
ਇੱਕ ਤੁਹਾਡੇ ਕੋਲੇ ਇੱਕ ਸਪੋਰਟ ਆ ਕਿ ਪੱਕੇ ਤਾਂ ਹੋ ਜਾਂਗੇ।
ਜੀ, ਪੱਕੇ ਤਾਂ ਹੋ ਜਾਣਗੇ।
ਗੋਰਿਆਂ ਦਾ ਵੈਸਟਰਨ ਕਲਚਰ ਦਾ ਪਹਿਲਾਂ ਹੀ ਜਿਹੜਾ ਰੂਲ ਆ ਉਹ ਇਹੀ ਹੈ ਕਿ ਤੁਸੀਂ ਕੰਮ ਕਰੋ, ਪੈਸੇ ਲਓ।
ਹਾਂ।
ਅਤੇ ਪੰਜਾਬ ਦਾ ਪਹਿਲਾ ਰੂਲ ਇਹ ਆ, ਤੁਸੀਂ ਕੰਮ ਕਰੋ ਪਰ ਪੈਸੇ ਦੀ ਗੱਲ ਨਾ ਕਰੋ।
ਪੈਸੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Roots Punjabi ਦੇਖ ਰਹੇ ਹੋ ਤੁਸੀਂ, ਮੈਂ ਪਰਵਿੰਦਰ ਸਿੰਘ ਔਜਲਾ। ਮੇਰੇ ਨਾਲ ਜ਼ੀਰੋ ਤੋਂ ਹੀਰੋ ਦਾ ਸਫ਼ਰ ਤੈਅ ਕੀਤਾ Jai randhawa, ਬਿਕਰਮਜੀਤ ਸਿੰਘ ਰੰਧਾਵਾ। ਹੁਣੇ ਹੁਣੇ ਫਿਲਮ ਆਈ ਆ ਬਦਨਾਮ, ਪਹਿਲੀ ਵਾਰ ਪਹੁੰਚੇ ਨੇ Canada, ਜਾਣਾਂਗੇ Canada ਕਿਵੇਂ ਲੱਗਿਆ ਤੇ ਫਿਲਮ ਬਾਰੇ ਤੇ ਇਹਨਾਂ ਦੀ ਜਿਹੜੀ ਲਾਈਫ ਆ, ਮੈਂ ਜਿਹੜਾ ਹੁਣ ਤੱਕ ਮੈਂ ਸੁਣਿਆ ਵੀ ਜ਼ੀਰੋ ਤੋਂ ਹੀਰੋ ਦਾ ਸਫ਼ਰ ਤੈਅ ਕੀਤਾ, ਹੈ ਨਾ, ਉਹ ਭਾਜੀ ਨਾਲ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
Thank you ਵੀਰੇ, thank you so much.
ਠੀਕ ਠਾਕ ਵੀਰੇ?
ਹਾਂ, ਚੜ੍ਹਦੀ ਕਲਾ, ਤੁਸੀਂ ਦੱਸੋ?
ਪਹਿਲਾਂ ਮੈਂ ਹਰੇਕ ਸਵਾਲ ਇੱਥੇ ਪੁੱਛਦਾ ਹੁੰਦਾ ਜਦ ਤੋਂ ਮੈਂ Canada ਆਇਆ, ਇੱਥੇ ਬੱਚਿਆਂ ਨੂੰ ਵੀ ਜਾਂ ਜਿਹੜੇ ਪੁਰਾਣੇ ਆ, ਵੀ ਤੁਹਾਨੂੰ Canada ਕਿੱਦਾਂ ਲੱਗਿਆ, ਹੈ ਨਾ? ਤੁਸੀਂ ਪਹਿਲੀ ਵਾਰ ਆਏ ਹੋ, ਕਿਵੇਂ ਲੱਗਿਆ?
ਹਾਂਜੀ, ਘੈਂਟ, ਵਧੀਆ ਲੱਗਿਆ। ਲੱਗਿਆ ਨਹੀਂ Canada, ਇੱਦਾਂ ਲੱਗਿਆ ਕਿ ਜਿੱਦਾਂ ਪੰਜਾਬ ਹੀ ਆ।
ਹੂੰ। ਅੱਛਾ ਜੀ।
ਹਾਂ, ਸੜਕਾਂ ਸੁੜਕਾਂ ਵੱਲ ਦੇਖ ਕੇ ਲੱਗਦਾ Canada ਬੈਠੇ ਆ ਤੁਸੀਂ, ਪਰ ਉੱਦਾਂ ਜਿੱਦਾਂ ਬਾਕੀ ਬੰਦਿਆਂ ਨੂੰ ਮਿਲਦੇ ਆ ਜਦੋਂ, ਉਹੀ ਪਿਆਰ ਵਧੀਆ, ਉਹੀ ਨਿੱਘ।
ਹਾਂ ਹਾਂ ਹਾਂ। ਜੀ। ਥੋੜ੍ਹਾ ਜਿਹਾ ਆਪਾਂ ਮਿੰਟ 15 ਕੁ ਲੈਣੇ ਨੇ। ਤੁਹਾਡੇ ਬਚਪਨ ਤੋਂ ਜੇ ਸ਼ੁਰੂ ਕਰ ਲਈਏ, ਬਚਪਨ ਦੇ ਵਿੱਚ ਕਿੱਦਾਂ ਦਾ ਘਰ ਦਾ ਮਾਹੌਲ ਸੀ? ਜਿਹੜਾ ਮੈਂ ਸੁਣਿਆ ਵੀ ਕਾਫੀ ਜਾਣੀ ਗਰੀਬੀ ਵਾਲਾ ਸੀਗਾ ਜਿੱਦਾਂ ਮੈਂ ਸੁਣਿਆ ਜਾਣੀ।
ਹਾਂਜੀ, ਸਧਾਰਨ ਪਰਿਵਾਰ, ਜਿੱਦਾਂ ਮੈਨੂੰ ਲੱਗਦਾ ਹਰ ਪਿੰਡ ਦੇ ਵਿੱਚ ਜਿੱਦਾਂ ਇੱਕ ਆਮ ਘਰ ਦੇ ਵਿੱਚ ਜਿੱਦਾਂ ਦਾ ਮਾਹੌਲ ਹੁੰਦਾ ਉੱਦਾਂ ਦਾ ਹੀ।
ਜੀ ਜੀ।
ਪਰ ਜਿੱਦਾਂ ਸਾਡੇ ਘਰ ਦੇ ਜਿਹੜਾ ਜਿੱਦਾਂ ਸਾਡੇ ਜਿਹੜੇ ਫਾਦਰ ਸੀਗੇ, ਉਹ ਉਹਨਾਂ ਦੇ 7-8 ਉਹ ਭਰਾ ਭੈਣ ਚਾਚੇ ਤਾਏ ਸਾਡੇ।
ਜੀ। ਅੱਛਾ ਜੀ।
ਸੋ ਉਹਨਾਂ 'ਚੋਂ ਇਕੱਲੇ ਬਾਪੂ ਨੇ ਬਹੁਤ ਔਖੇ ਹੋ ਕੇ ਪੜ੍ਹਾਈ ਕੀਤੀ। ਫਿਰ ਉਹਨਾਂ ਨੇ ਸੁਪਨੇ ਦੇਖੇ ਕਿ ਸਾਡਾ ਬੱਚਾ ਪੜ੍ਹੇ।
ਠੀਕ ਹੈ ਜੀ।
ਫਿਰ ਉਹ ਉਹਨਾਂ ਨੇ ਨੌਕਰੀ ਲਈ, ਨੌਕਰੀ ਲੈ ਕੇ ਸਾਨੂੰ ਸ਼ਹਿਰ ਲੈ ਕੇ ਆਏ ਪੜ੍ਹਾਉਣ ਲਈ।
ਹੂੰ।
ਨਾਲ ਵਾਹੀ ਕਰਦੇ ਰਹੇ, ਨਾਲ ਪੜ੍ਹਾਈ ਕਰਦੇ ਰਹੇ, ਦੋਵੇਂ ਚੀਜ਼ਾਂ ਨਾਲ ਨਾਲ ਚੱਲਦੀਆਂ ਰਹੀਆਂ।
ਅੱਛਾ ਜੀ। ਫਾਦਰ ਸਾਹਿਬ ਜੋਬ ਕਿਹੜੀ ਕਰਦੇ ਸੀ?
ਉਹ ਪੰਚਾਇਤੀ ਵਿਭਾਗ 'ਚ ਸੀਗੇ।
ਅੱਛਾ ਜੀ, ਠੀਕ ਹੈ
ਹਾਂਜੀ। ਅਤੇ ਫਿਰ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਮੈਂ ਵੱਡਾ ਹੁੰਦਾ ਗਿਆ, ਉੱਦਾਂ ਉੱਦਾਂ ਮੇਰੇ ਮੰਮੀ ਫਿਰ ਇੱਕ ਇੱਕ ਸ਼ਹਿਰ ਦੇ ਵਿੱਚ ਉਹਨਾਂ ਨੇ ਸਾਨੂੰ ਰੱਖਿਆ, ਕਿਉਂਕਿ ਸਾਡੀ ਪੜ੍ਹਾਈ ਖਰਾਬ ਹੁੰਦੀ ਸੀ।
ਜੀ।
ਫਿਰ ਕਪੂਰਥਲੇ ਮੈਂ ਜ਼ਿਆਦਾ ਪੜ੍ਹਿਆ ਸਭ ਤੋਂ ਜ਼ਿਆਦਾ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਉੱਦਾਂ ਮੈਂ ਬਟਾਲੇ ਵੀ ਪੜ੍ਹਿਆ, ਅੰਮ੍ਰਿਤਸਰ ਵੀ ਪੜ੍ਹਿਆ, ਬਠਿੰਡੇ ਵੀ ਪੜ੍ਹਿਆ, ਜਿੱਥੇ ਜਿੱਥੇ ਬਦਲੀ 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 ਹੁੰਦੀ ਸੀ ਨਾ ਬਾਪੂ ਦੀ।
ਇਹ ਅਲੱਗ-ਅਲੱਗ ਥਾਂ 'ਤੇ ਕਾਹਤੇ ਜਾਂਦੇ ਤੁਸੀਂ? ਫਾਦਰ ਸਾਹਿਬ ਦੀ ਰੀਜ਼ਨ ਬਦਲੀ ਦਾ?
ਹਾਂ, ਰੀਜ਼ਨ ਕਿ ਜਦੋਂ ਜੱਟ ਸੌਦਾ ਨੌਕਰੀਆਂ ਕਿੱਥੇ ਕਰ ਸਕਦਾ ਹੈ।
ਹਾਂ।
ਸੋ ਉਹ ਥੋੜ੍ਹੇ ਅੜਬ ਸੀਗੇ ਅਤੇ ਉਹਨਾਂ ਦੀ ਬਣਦੀ ਬੁਣਦੀ ਘੱਟ ਸੀ।
ਅੱਛਾ ਜੀ। ਹਾਂ।
ਕਾਰਨ ਇਹ ਹੁੰਦਾ ਕਿ ਜਿਹੜੇ ਵੀ ਸਰਕਾਰੀ ਵਿਭਾਗ ਦੇ ਵਿੱਚ ਬੰਦੇ ਕੰਮ ਕਰਦੇ, ਕਈ ਵਾਰੀ ਉੱਤੇ ਵਾਲਾ ਬੰਦਾ ਚਾਹੁੰਦਾ ਹੁੰਦਾ ਕਿ ਥੱਲੇ ਵਾਲਾ ਝੁਕੇ।
ਹੂੰ ਜੀ।
ਬਾਪੂ ਸਾਡਾ ਘੱਟ ਝੁਕਦਾ ਸੀ, ਉਹ 5-6 ਮਹੀਨਿਆਂ ਬਾਅਦ ਬਦਲੀ ਕਰ ਦਿੰਦੇ ਸੀ ਅਤੇ ਉਹਦੇ ਕਰਕੇ ਫਿਰ ਪੜ੍ਹਾਈ ਸਾਡੀ ਖਰਾਬ ਹੁੰਦੀ।
ਅੱਛਾ ਜੀ। ਅੱਛਾ ਜੀ। ਹੂੰ।
ਫਿਰ ਵਿੱਚ ਆ ਕੇ ਮਾਤਾ ਨੇ ਲਿਆ ਸਟੈਂਡ ਕਿ ਨਹੀਂ, ਕਿ ਇਹਨਾਂ ਦੀ ਪੜ੍ਹਾਈ ਖਰਾਬ ਹੁੰਦੀ ਹੈ, ਇਹਨੂੰ ਇੱਕ ਹੀ ਜਗ੍ਹਾ ਰੱਖਣਾ।
ਠੀਕ ਹੈ ਜੀ।
ਫਿਰ ਅਸੀਂ ਕਪੂਰਥਲੇ ਮੈਂ ਰਿਹਾ, ਮੈਨੂੰ ਲੱਗਦਾ ਕਿ 1999 ਤੋਂ ਲੈ ਕੇ 2006 ਤੱਕ।
ਜੀ।
ਫਿਰ ਉਸ ਤੋਂ ਬਾਅਦ ਮਤਲਬ ਫਿਰ ਅੱਗੇ ਮਤਲਬ ਹੋਰ ਸਕੂਲ ਚੇਂਜ ਹੁੰਦੇ ਰਹੇ, ਪਰ ਜ਼ਿਆਦਾ ਟਾਈਮ ਕਪੂਰਥਲੇ।
ਹੂੰ। ਠੀਕ ਹੈ ਜੀ। ਉਸ ਤੋਂ ਬਾਅਦ ਘਰਦਿਆਂ ਨੇ ਕਹਿੰਦੇ ਵੀ ਡਾਕਟਰ ਬਣਾ ਤਾ, ਦੰਦਾਂ ਵਾਲਾ ਹੈ ਹੀ ਕੋਰਸ ਕਰਾਉਣ ਲਾਤਾ ਹੈ।
ਹਾਂ, ਫਿਰ ਬਾਪੂ ਦੇ ਪਹਿਲਾਂ ਬਚਪਨ 'ਚ ਉਹਨਾਂ ਨੇ ਬਹੁਤ ਮਾੜਾ ਹਾਲਾਤ ਦੇਖੇ ਸੀ ਘਰਾਂ ਦੇ।
ਠੀਕ ਹੈ ਜੀ।
ਉਹ ਚਾਹੁੰਦੇ ਸੀ ਕਿ ਬੱਚੇ ਸਾਡੇ ਪੜ੍ਹ ਲਿਖ ਕੇ ਡਾਕਟਰ ਬਣ ਜਾਣ।
ਓਕੇ।
ਅਤੇ ਫਿਰ ਜਦੋਂ ਮੈਂ ਪਲੱਸ 1 ਪਲੱਸ 2 ਮੈਡੀਕਲ ਕੀਤੀ ਤਾਂ ਉਹਨਾਂ ਦਾ ਸੁਪਨਾ ਪਹਿਲਾਂ ਡਾਕਟਰ ਬਣਾਉਣ ਦਾ ਸੀ, ਉਹ ਪੂਰਾ ਕੀਤਾ।
ਓਕੇ।
ਹਾਂਜੀ, ਫਿਰ ਮੈਂ ਇਸ ਲਾਈਨ 'ਚ ਆਇਆ।
ਠੀਕ ਹੈ। ਬਾਪੂ ਡਰਿੰਕ ਕਰਦੇ ਸੀ ਹੈ ਨਾ?
ਹਾਂਜੀ ਹਾਂਜੀ, ਦਾਰੂ ਬਹੁਤ ਪੀਂਦੇ ਸੀ, ਸਾਰੇ ਪੀਂਦੇ ਆ, ਮੈਨੂੰ ਲੱਗਦਾ ਜੱਟਾਂ ਦੇ ਘਰਾਂ 'ਚ ਦਾਰੂ, ਮੁਰਗਾ, ਬੱਕਰਾ ਸਭ ਕੁਝ ਚੱਲਦਾ ਹੀ ਰਹਿੰਦਾ।
ਹਾਂ, ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਜੇ ਮੈਂ ਤੁਹਾਡਾ ਸੁਣਿਆ ਵੀ ਤੁਹਾਨੂੰ ਨਫ਼ਰਤ ਆ ਦਾਰੂ ਨਾਲ।
ਹਾਂਜੀ, ਮੈਂ ਇਸੇ ਕਰਕੇ ਹੇਟ ਕਰਦਾ ਕਿਉਂਕਿ ਮੇਰੇ ਬਾਪੂ ਨੇ ਬਹੁਤ ਪੀਤੀ ਆ।
ਹੂੰ। ਹਾਂ।
ਅਤੇ ਉਦੋਂ ਮੈਨੂੰ ਲੱਗਦਾ ਜਿੰਨੀ ਕੁ ਸਾਨੂੰ ਸਮਝ ਸੀ ਉਨਾ ਕੁ ਆਪਾਂ ਕਹਿ ਦਈਦਾ ਸੀ। ਅਤੇ ਉਹ ਸਾਡਾ ਇੱਦਾਂ ਜ਼ਿਆਦਾ ਸਾਡਾ ਮੇਰਾ ਬਾਪੂ ਜਦੋਂ ਨੌਕਰੀ ਦੂਰ ਕਰਦੇ ਸੀ ਸਾਡੇ ਤੋਂ, ਤਾਂ ਉਹ ਹਫ਼ਤੇ 'ਚ ਜਾਂ 7 ਦਿਨਾਂ 8 ਦਿਨਾਂ ਬਾਅਦ ਸਾਡੇ ਕੋਲ ਆਉਂਦੇ ਹੁੰਦੇ ਸੀ।
ਠੀਕ ਹੈ ਜੀ। ਹੂੰ।
ਤਾਂ ਜਿੰਨਾ ਕੁ ਤੁਸੀਂ ਪਿਓ ਨੂੰ ਕਹਿ ਸਕਦੇ ਤੁਸੀਂ ਉਨਾ ਹੀ ਕਹਿ ਸਕਦੇ, ਪਿਓ ਤਾਂ ਪਿਓ ਹੀ ਹੈ।
ਜੀ।
ਪਰ ਉਹ ਜਦੋਂ ਉਹਨਾਂ ਦੀ ਬਹੁਤ ਜ਼ਿਆਦਾ ਹੈਲਥ ਖਰਾਬ ਹੋ ਗਈ, ਬਹੁਤ ਸਾਰੀਆਂ ਚੀਜ਼ਾਂ ਹੱਥੋਂ ਕੰਟਰੋਲੋਂ ਬਾਹਰ ਹੋ ਗਈਆਂ, ਫਿਰ ਉਸ ਤੋਂ ਬਾਅਦ ਤਾਂ ਟਾਈਮ ਹੀ ਨਹੀਂ ਸੀਗਾ ਕਿ ਉਸ ਚੀਜ਼ ਦੇ ਵਿੱਚ ਕਿ ਉਹਨਾਂ ਨੂੰ ਹੋਰ, ਭਾਵੇਂ ਉਦੋਂ ਉਹਨਾਂ ਨੇ ਛੱਡ ਵੀ ਦਿੱਤੀ, ਬਟ ਉਹ ਚੀਜ਼ਾਂ ਹੀ ਇੰਨੀਆਂ ਖਰਾਬ ਹੋ ਗਈਆਂ ਸੀ, ਇਸ ਕਰਕੇ ਮੈਨੂੰ ਪਸੰਦ ਨਹੀਂ।
ਹੂੰ। ਅੱਛਾ ਜੀ। ਹੂੰ। ਘਰਦੇ ਚਾਹੁੰਦੇ ਸੀਗੇ ਵੀ ਤੁਸੀਂ ਮਤਲਬ ਇੱਕ ਵਧੀਆ ਡਾਕਟਰ ਬਣੋ ਪੜ੍ਹ ਲਿਖ ਕੇ, ਹੈ ਨਾ?
ਹਾਂਜੀ,
ਤੁਸੀਂ ਜਿਹੜੀ ਇੰਡਸਟਰੀਅਲ ਲਾਈਨ 'ਚ ਆਏ ਹੋ, ਫਿਲਮ ਲਾਈਨ 'ਚ ਆਏ ਹੋ, ਇਹ ਤੁਹਾਨੂੰ ਕਦ ਤੋਂ ਸੀਗਾ?
ਇਹ ਛੋਟੇ ਹੁੰਦੇ ਤੋਂ ਹੀ ਸੀ। ਇਹ ਪਰਮਾਤਮਾ ਦੀ, ਮੈਨੂੰ ਲੱਗਦਾ ਕਿ ਵਾਹਿਗੁਰੂ ਚਾਹੁੰਦਾ ਹੁੰਦਾ ਤੁਸੀਂ ਜ਼ਿੰਦਗੀ 'ਚ ਕੀ ਕਰਨਾ ਨਾ, ਉਹ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਛੋਟੇ ਛੋਟੀਆਂ ਜਿਹੀਆਂ ਚੀਜ਼ਾਂ ਦਿਖਾਉਣ ਲੱਗ ਜਾਂਦਾ।
ਅੱਛਾ। ਜੀ।
ਸੋ ਮੈਨੂੰ 8ਵੀਂ 9ਵੀਂ ਕਲਾਸ ਤੋਂ ਹੀ ਸੀਗਾ ਕਿ ਮੈਂ ਐਕਟਰ ਬਣਨਾ ਆ।
ਜੀ।
ਤਾਂ ਮੈਂ ਉਹਦੇ ਲਈ ਮੈਂ ਪਹਿਲਾਂ ਅਸੀਂ ਸਕੂਲ ਭੰਗੜਾ ਪਾਉਂਦੇ ਹੁੰਦੇ ਸੀ, ਉੱਥੋਂ ਸਾਡੀ ਤਿਆਰੀ ਸ਼ੁਰੂ ਹੋਈ।
ਜੀ।
ਫਿਰ ਬਾਅਦ 'ਚ ਮੋਟਰਸਾਈਕਲ ਚਲਾਉਣਾ ਪੁੱਠਾ ਸਿੱਧਾ ਸਿੱਖ ਲਿਆ।
ਜੀ। ਅੱਛਾ ਜੀ।
ਫਿਰ ਹੌਲੀ ਹੌਲੀ ਸਾਰੀਆਂ ਜਿੰਨੀਆਂ ਐਕਟੀਵਿਟੀਆਂ ਨੇ ਬਾਕੀ, ਸਿੰਗਿੰਗ ਲਾ ਲਓ ਜਾਂ ਸਕੂਲ ਦੇ ਵਿੱਚ ਪਲੇਅ ਕਰਦੇ ਉਹ 'ਚ ਪਾਰਟੀਸਪੇਟ ਕਰਨ ਲੱਗ ਗਏ।
ਹੂੰ। ਜੀ।
ਹੌਲੀ ਹੌਲੀ ਉਹ ਸਾਰੀਆਂ ਚੀਜ਼ਾਂ ਤੁਹਾਡੇ ਅੰਦਰ ਅਡੈਪਟ ਹੋਣ ਲੱਗ ਗਈਆਂ।
ਠੀਕ ਹੈ ਜੀ।
ਪਰ ਜਿਹੜਾ ਮੇਰਾ ਸੁਪਨਾ ਸੀ ਉਹ ਮੈਨੂੰ ਐਂ ਲੱਗਦਾ ਸੀ, ਅਜੇ ਦੇਵਗਨ ਨਾ ਦੋ ਮੋਟਰਸਾਈਕਲ 'ਤੇ ਖੜ੍ਹ ਕੇ ਆਉਂਦਾ ਹੁੰਦਾ ਸੀ, ਉਹਨੂੰ ਲੱਗਦਾ ਸੀ ਮੈਂ ਕਿਹਾ ਮੈਂ ਵੀ ਐਂ ਹੀ ਖੜ੍ਹ ਕੇ ਆਇਆ ਕਰਨਾ ਫਿਲਮਾਂ 'ਚ।
ਹਾਂ ਹਾਂ ਹਾਂ, ਬਹੁਤ ਚੱਲੀ ਫਿਲਮ ਦੇਖੀ। ਹਾਂ। ਅੱਛਾ, ਉਦੋਂ ਜਦੋਂ ਟੀਵੀ ਦੇਖਦੇ ਸੀ ਹੈਂ? ਹਾਂ।
ਹਾਂ, ਫਿਰ ਉਦੋਂ ਇਸ ਕਰਕੇ ਮੋਟਰਸਾਈਕਲ ਚਲਾਉਣਾ ਸਿੱਖਿਆ, ਉੱਥੋਂ ਇਹ ਚੀਜ਼ ਦੀ ਸ਼ੁਰੂਆਤ ਹੋਈ।
ਜੀ।
Then ਫਿਰ ਜਿੱਦਾਂ ਡਾਕਟਰੀ ਨਾਲ ਨਾਲ ਚੱਲਦੀ ਸੀ, ਨਾਲ ਨਾਲ ਇਸ ਲਾਈਨ 'ਚ ਟਰਾਈ ਕਰਦਾ ਹੁੰਦਾ ਸੀ, ਘਰਦਿਆਂ ਨੂੰ ਨਹੀਂ ਪਤਾ ਸੀ।
ਜੀ।
ਫਿਰ ਜਦੋਂ ਇਸ ਲਾਈਨ ਦੇ ਵਿੱਚ ਆ ਕੇ ਮੇਰਾ ਪਹਿਲਾ ਸ਼ੋਅ ਜਦੋਂ TV 'ਤੇ ਆਇਆ, ਉਦੋਂ ਉਹਨਾਂ ਨੂੰ ਦੱਸਿਆ ਲੋਕਾਂ ਨੇ ਕਿ ਤੁਹਾਡੇ ਮੁੰਡੇ ਨੂੰ ਅਸੀਂ TV 'ਤੇ ਦੇਖਿਆ।
ਜੀ। ਅੱਛਾ ਜੀ।
ਫਿਰ ਉਹ ਨਾਲ ਨਾਲ ਡਾਕਟਰੀ ਚੱਲਦੀ ਸੀ ਅਤੇ ਨਾਲ ਨਾਲ ਉਹ ਚੱਲਦਾ ਸੀ। ਫਿਰ ਘਰਦਿਆਂ ਨੂੰ ਖੁਸ਼ੀ ਹੁੰਦੀ ਸੀ ਇਸ ਗੱਲ ਦੀ ਅਤੇ ਜੋ ਦੇਖਦੇ ਸੀ।
ਠੀਕ ਹੈ ਜੀ। ਹੂੰ।
ਫਿਰ ਡਾਕਟਰੀ ਕੰਪਲੀਟ ਹੋਣ ਤੋਂ ਪਹਿਲਾਂ ਹੀ ਫਾਦਰ ਸਾਹਿਬ ਚਲੇ ਗਏ ਸੀ।
ਅੱਛਾ ਜੀ।
ਹਾਂਜੀ।
ਅਤੇ ਮਾਂ ਬਾਪ ਦਾ ਕਿੰਨਾ ਕੁ ਰੋਲ ਦੇਖਦੇ ਹੋ ਜ਼ਿੰਦਗੀ ਦੇ ਵਿੱਚ ਵੀ ਇੱਥੇ? ਕਿਉਂਕਿ ਮੈਂ ਤਾਂ ਗੱਲ ਕਰ ਰਿਹਾ ਸੀ, ਵਿਦੇਸ਼ ਦੇ ਵਿੱਚ ਬੱਚੇ ਜ਼ਿਆਦਾਤਰ ਮੋਸਟਲੀ ਜਿੰਨੇ ਵੀ ਆਪਣੇ ਆਉਂਦੇ ਆ ਹੈ ਨਾ, ਵੀ ਸਾਰੇ ਪੇਰੈਂਟਸ ਤੋਂ ਦੂਰ ਰਹਿੰਦੇ ਆ ਹੈ ਨਾ, ਵੀ ਉਹ ਬਹੁਤ ਜਾਣੀ ਪਿਆਰ ਹੁੰਦਾ ਇੱਕ ਉਹਨਾਂ ਦਾ ਵੀ ਉਹਨਾਂ ਅਤੇ ਬੱਚੇ ਇੱਥੇ ਆ ਕੇ ਜ਼ਿੰਮੇਵਾਰੀਆਂ ਨਿਭਾਉਂਦੇ ਵੀ ਨੇ, ਕਾਮਯਾਬ ਵੀ ਹੁੰਦੇ ਨੇ ਹੈ ਨਾ।
ਹੂੰ ਹੂੰ ਹਾਂਜੀ।
ਉਹ ਦੌਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਪੇਰੈਂਟਸ ਨੂੰ?
ਮੈਨੂੰ ਲੱਗਦਾ ਘਰਦਿਆਂ ਤੋਂ ਜ਼ਰੂਰੀ ਕੋਈ ਚੀਜ਼ ਨਹੀਂ ਹੈਗੀ ਦੁਨੀਆ 'ਤੇ, ਕਿ ਜਿਹੜੇ ਘਰਦੇ ਨੇ, ਜੇ ਤੁਹਾਡੇ ਘਰਦੇ ਤੁਹਾਡੇ ਤੋਂ ਖੁਸ਼ ਨੇ, ਤੁਸੀਂ ਦੁਨੀਆ 'ਚ ਕੁਛ ਵੀ ਪਾ ਸਕਦੇ ਆ।
ਹੂੰ। ਜੀ। ਰਾਈਟ।
ਪਰ ਜੇ ਤੁਹਾਡੇ ਘਰਦੇ ਤੁਹਾਡੇ ਤੋਂ ਖੁਸ਼ ਨਹੀਂ, ਤੁਸੀਂ ਦੁਨੀਆ 'ਚ ਜੋ ਮਰਜ਼ੀ ਖਰੀਦ ਲਓ, ਜੋ ਮਰਜ਼ੀ ਪਾ ਲਓ, ਤੁਹਾਡੀ ਜ਼ਿੰਦਗੀ ਤੁਹਾਨੂੰ ਐਂ ਲੱਗਦੀ ਕਿ ਨਰਕ ਹੀ ਹੈ।
ਹੂੰ। ਜੀ।
ਸੋ ਘਰਦਿਆਂ ਤੋਂ ਉੱਪਰ ਕੋਈ ਨਹੀਂ। ਮੇਰੀ ਜ਼ਿੰਦਗੀ 'ਚ ਤਾਂ ਬਹੁਤ ਅਹਿਮੀਅਤ ਹੈ ਮੇਰੇ ਘਰਦਿਆਂ ਦੀ, ਮੇਰੇ ਮੰਮੀ ਦੀ ਜ਼ਿਆਦਾਤਰ, ਕਿਉਂਕਿ ਉਹਨਾਂ ਨੇ ਸਾਡੇ ਕਰਕੇ ਬਹੁਤ ਸੈਕਰੀਫਾਈਸਿਸ ਕੀਤੇ ਆ।
ਹੂੰ। ਹੂੰ।
ਬਹੁਤ ਸਾਰੀਆਂ ਇੱਦਾਂ ਦੀਆਂ ਜਗ੍ਹਾਵਾਂ 'ਤੇ ਉਹਨਾਂ ਨੇ ਸੈਕਰੀਫਾਈਸ ਕੀਤੇ ਜਿੱਥੇ ਉਹਨਾਂ ਨੇ ਆਪਣਾ ਆਪ ਨਹੀਂ ਦੇਖਿਆ, ਸਾਡਾ ਦੇਖਿਆ, ਮੇਰਾ, ਮੇਰੇ ਛੋਟੇ ਭਰਾ ਦਾ।
ਜੀ। ਜੀ।
ਪਰ ਮੈਂ ਦੇਖਿਆ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਜਨਰੇਸ਼ਨ ਹੁਣ ਚੱਲ ਰਹੀ ਆ, ਉਹ ਪੇਰੈਂਟਸ ਦੀ ਇੰਨੀ ਰਿਸਪੈਕਟ ਨਹੀਂ ਕਰਦੀ।
ਅੱਛਾ ਜੀ।
ਪਰ ਆਮ 100% ਸ਼ੋਰ ਕਿ ਉਹ ਜਦੋਂ ਉਹਨਾਂ ਦੇ ਆਪਦੇ ਬੱਚੇ ਹੋਣਗੇ ਅਗਾਂਹ, ਉਹ ਰੀਅਲਾਈਜ਼ ਕਰਨਗੇ ਕਿ ਉਹਨਾਂ ਨੇ ਕੀ ਕੀਤਾ।
ਹੂੰ।
ਸੋ ਇਹ ਸਭ ਦੁਨੀਆ 'ਚ ਕਿਤੇ ਵੀ ਚੱਲ ਜਾਓ, ਜੇ ਤੁਸੀਂ ਕਾਮਯਾਬੀ ਦੀ ਡੈਫੀਨੇਸ਼ਨ ਕਿਸੇ ਤੋਂ ਪੁੱਛਦੇ ਆ, ਤਾਂ ਕਾਮਯਾਬੀ ਦੀ ਡੈਫੀਨੇਸ਼ਨ ਜ਼ਿਆਦਾ ਪੈਸਾ ਜਾਂ ਤੁਸੀਂ ਕਹਿ ਲਓ ਵਧੀਆ ਕੱਪੜੇ ਜਾਂ ਸ਼ੋਹਰਤ ਨਹੀਂ ਗੀ।
ਜੀ। ਹੂੰ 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 ਹਾਂ ਹਾਂ ਹਾਂ।
ਕਾਮਯਾਬੀ ਦੀ ਡੈਫੀਨੇਸ਼ਨ
ਜਾਂ ਦਾਰੂ ਦਾ ਪੈਗ ਹੱਥ 'ਚ ਹੋਣਾ ਚਾਹੀਦਾ ਕਹਿੰਦੇ ਹੈ ਵੀ ਜੇ ਮਾਡਰਨ ਜਿਹਾ ਬਣਨਾ।
ਨਹੀਂ, ਮਾਡਰਨ।
ਇਹ ਦੁਨੀਆ ਹੈਗੀ ਸੋਚ ਜੀ ਇੱਥੇ ਨਾ, ਮੈਂ ਤੁਹਾਨੂੰ ਦੱਸਦਾ, ਅਸੀਂ ਇੱਥੇ ਕਈ ਵਾਰ ਜਿਵੇਂ ਇਨਫਲੂਐਂਸਰ ਹਾਂ, ਅਸੀਂ ਜਾਂਦੇ ਰਹਿੰਦੇ ਹਾਂ ਹੈ ਨਾ, ਸਾਨੂੰ ਜਦੋਂ ਕਹਿੰਦੇ ਆ ਜਾ ਕੇ ਵੀ ਦਾਰੂ ਪੀਂਦੇ ਨਹੀਂ, ਮੈਂ ਬੜੇ ਹੈਰਾਨ ਹੁੰਦੇ, ਕਹਿੰਦੇ ਤੁਸੀਂ ਯਾਰ ਦਾਰੂ ਨਹੀਂ ਪੀਂਦੇ, ਇਹ ਤਾਂ ਮਤਲਬ ਇੱਕ ਤਰ੍ਹਾਂ ਦਾ ਸਟਾਈਲ ਆ ਕਹਿੰਦੇ ਇੱਥੇ, ਤਾਂ ਇੱਥੇ ਬਣੀ ਹੋਈ ਆ ਕਾਫੀ।
ਹਾਂਜੀ। ਹੂੰ। ਨਹੀਂ, ਇਹ ਪੂਰੀ ਦੁਨੀਆ 'ਚ ਹੀ ਆ ਕਿ ਦਾਰੂ ਪੀਣੀ, ਮਤਲਬ ਮੈਨੂੰ ਲੱਗਦਾ ਕਿ ਇਹਨੂੰ ਕਹਿ ਸਕਦੇ ਹਾਂ ਕਿ ਤੁਸੀਂ ਆਪਣੇ ਆਪ ਨੂੰ ਦਿਖਾਉਣ ਦਾ ਇੱਕ ਤਰੀਕਾ ਵੀ ਆ ਕਿ ਅੱਛਾ ਦਾਰੂ ਨਹੀਂ ਪੀਂਦੇ ਜਾਂ ਦਾਰੂ ਪੀਂਦੇ ਆ।
ਹੂੰ। ਹੂੰ। ਹੂੰ, ਹਾਂ ਹਾਂ।
ਬਟ ਮੈਨੂੰ ਲੱਗਦਾ ਕਿ ਜੇ ਬੰਦੇ ਨੂੰ ਆਪਦੀ ਲਾਈਫ ਦੇ ਵਿੱਚ, ਆਪਣੇ ਮਾਇੰਡ ਦੇ ਵਿੱਚ ਗੱਲਾਂ ਕਲੀਅਰ ਹੋਣ, ਤਾਂ ਇਹ ਸਾਰੀਆਂ ਚੀਜ਼ਾਂ ਮੈਟਰ ਨਹੀਂ ਕਰਦੀਆਂ ਕਿ ਕਿਸੇ ਨੇ ਕਿਹਾ ਤਾਂ ਤੁਸੀਂ ਪੀਣੀ।
ਜੀ। ਜੀ।
ਮੈਨੂੰ ਲੱਗਦਾ ਮੇਰੇ ਆਲੇ ਦੁਆਲੇ ਸਾਰੇ ਯਾਰ ਦੋਸਤ ਮੇਰੇ ਦਾਰੂ ਪੀਂਦੇ ਆ, ਪਰ ਮੈਂ ਇਕੱਲਾ ਹੀ ਨਹੀਂ ਪੀਂਦਾ।
ਠੀਕ ਹੈ ਜੀ। ਹੂੰ।
ਪਰ ਇਹ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ।
ਹੂੰ।
ਐਂਡ ਜੇ ਮੈਨੂੰ ਕੋਈ ਕਹੇ ਕਿ ਇਹ ਦਾਰੂ ਨਹੀਂ ਪੀਂਦਾ, ਆ ਜਾ ਦਾਰੂ ਪੀਂਦਾ, ਇਹੋ ਜਿਹੇ ਬੰਦੇ ਲਾਗੇ ਮੈਂ ਖੜ੍ਹਦਾ ਨਹੀਂ ਉੱਦਾਂ।
ਹੂੰ।
ਇਹ ਮੇਰਾ ਮਤਲਬ ਮੇਰਾ ਆਪਦਾ ਪਰਸਨਲ ਆ, ਪਰ ਇੱਦਾਂ ਨਹੀਂ ਗਾ ਕਿ ਕੋਈ ਵੀ ਮੈਂ ਫੋਰਸਫੁਲੀ ਕਿਸੇ ਨੂੰ ਇਸ ਚੀਜ਼ ਤੋਂ ਜੱਜ ਕਰਾਂ। ਮੈਨੂੰ ਲੱਗਦਾ ਕਿ ਹਲਕੇ ਬੰਦੇ ਇੱਦਾਂ ਜੱਜਮੈਂਟ ਕਰਦੇ ਆ।
ਹੂੰ ਹੂੰ। ਇੱਕ ਨਾ ਤੁਸੀਂ ਦੋਸਤਾਂ ਦੀ ਗੱਲ ਕਰੀ ਆ, ਹੈ ਨਾ? ਅੱਜ ਤੁਹਾਡੇ ਨਾਲ ਵੀ ਮੈਂ ਕਹਿੰਦਾ 15-20 ਮੁੰਡੇ ਆਏ ਹੋਏ ਨੇ, ਹੈ ਨਾ, ਨਾਲ।
ਹਾਂਜੀ ਹਾਂਜੀ।
ਮੈਨੂੰ ਇਹ ਦੱਸੋ ਵੀ ਇੱਕ ਜਦੋਂ ਬੰਦਾ ਸਟਰਗਲ ਕਰ ਰਿਹਾ ਹੁੰਦਾ ਉਦੋਂ ਦੋਸਤ ਘੱਟ ਹੁੰਦੇ, ਮੈਨੂੰ ਲੱਗਦਾ ਉਦੋਂ ਘੱਟ ਹੁੰਦੇ, ਵੀ ਜਦੋਂ ਤੁਸੀਂ ਇੱਕ ਫੇਸ ਬਣ ਜਾਂਦਾ ਤੁਹਾਡਾ, ਵੀ ਉਦੋਂ ਹਰੇਕ ਬੰਦਾ ਕਹਿੰਦਾ ਯਾਰ ਬਾਈ ਨਾਲ ਘੁੰਮਣਾ ਫਿਰਨਾ, ਹੈ ਨਾ?
ਜਦੋਂ ਸਟਰਗਲ ਕਰ ਰਹੇ, ਜਿਹੜੇ ਯਾਰ ਉਦੋਂ ਜੁੜੇ ਉਹੀ ਯਾਰ ਹੁੰਦੇ ਆ।
ਅੱਛਾ, ਕਿਆ ਬਾਤ
ਹਾਂਜੀ ਹਾਂਜੀ। ਯਾਰ ਤਾਂ ਉਹੀ ਹੁੰਦੇ ਨੇ, ਉਸ ਤੋਂ ਬਾਅਦ ਤਾਂ ਯਾਰ ਕਿੱਥੇ ਬਣਦੇ। ਮੈਨੂੰ ਲੱਗਦਾ ਮੇਰੇ ਪੁਰਾਣੇ ਹੀ ਦੋਸਤ ਨੇ ਜਿਹੜੇ ਮੇਰੇ ਜਿੰਨੇ ਵੀ ਯਾਰ ਨੇ, ਮਿਨੀਮਮ ਟੂ ਮਿਨੀਮਮ ਵੀ 6 ਸਾਲ ਤਾਂ ਹੋਇਆ ਹੀ ਹੋਊਗਾ ਜੇ ਕੋਈ ਤਾਜ਼ਾ ਵੀ ਬਣਿਆ ਹੋਊਗਾ।
ਜੀ। ਹੂੰ।
ਉਸ ਤੋਂ ਘੱਟ ਵਾਲਾ ਤਾਂ ਮੈਨੂੰ ਲੱਗਦਾ ਨਹੀਂ ਕੋਈ ਯਾਰ ਹੈਗਾ ਮੇਰਾ।
ਕਿਆ ਬਾਤ।
ਸਾਰੇ ਪੁਰਾਣੇ ਹੀ ਨੇ, 15 15 20 20 ਸਾਲ ਪੁਰਾਣੇ।
ਹੂੰ ਹੂੰ।
ਹੋ ਸਕਦਾ 2015 'ਚ ਕੋਈ ਬਣ ਗਿਆ ਹੋਵੇ ਅਤੇ ਉਹ ਅੱਜ ਤੱਕ ਹੋਵੇ, ਪਰ 15 ਤੋਂ ਬਾਅਦ ਕੋਈ ਇੱਦਾਂ ਦਾ ਗੂੜਾ ਯਾਰ ਨਹੀਂ ਬਣਿਆ ਜਿਹੜਾ ਨਾਲ ਚੱਲ ਰਿਹਾ।
ਠੀਕ ਹੈ ਜੀ। ਜੀ। ਰੰਧਾਵਾ ਸਾਹਿਬ, ਇੱਕ ਮੈਨੂੰ ਗੱਲ ਦੱਸੋ, ਅੱਜ ਦੌਰ ਜਿਹੜਾ ਪੰਜਾਬ ਦਾ ਦੇਖਿਆ ਜਾਵੇ ਚੱਲ ਰਿਹਾ ਵੀ ਹਰ ਇੱਕ ਜਵਾਕ ਪਲੱਸ 2 ਕਰਦਾ, ਆਈਲੈਟਸ ਕਰਦਾ ਜੀ ਬਾਹਰ ਨੂੰ, ਹੈ ਨਾ?
ਹਾਂਜੀ।
ਤਕਰੀਬਨ ਹਰੇਕ ਜਵਾਕ ਦੀ ਇਹੀ ਹੈ ਵੀ ਬਾਹਰ ਜਾਣਾ, ਸੈੱਟ ਹੋਣਾ। ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਮੈਨੂੰ ਲੱਗਦਾ ਕਿ ਇਹਦੇ 'ਚ ਸਾਡੇ ਸਟਰਕਚਰ ਦਾ, ਸਿਸਟਮ ਦਾ ਅਤੇ lack of education, lack of, ਮੈਨੂੰ ਲੱਗਦਾ ਕਿ ਕਿਸੇ ਬੰਦੇ ਨੂੰ ਜਦੋਂ ਤੁਸੀਂ ਡਾਇਰੈਕਸ਼ਨ ਨਹੀਂ ਦਿੰਦੇ ਨਾ, ਤਾਂ ਉਦੋਂ ਉਸ ਬੰਦੇ ਨੂੰ ਇੱਦਾਂ ਲੱਗਦਾ ਕਿ ਸਾਡਾ ਫਿਊਚਰ ਜਿਹੜਾ ਆ ਉਹ ਸਿਕਿਉਰ ਨਹੀਂ ਹੈਗਾ।
ਜੀ ਜੀ। ਓਕੇ।
ਸਾਡੇ ਪੰਜਾਬ 'ਚ ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਇਹ ਹੈ ਕਿ ਸਾਡੇ ਬੱਚਿਆਂ ਨੂੰ ਇਹ ਦੱਸਿਆ ਨਹੀਂ ਜਾਂਦਾ ਕਿ ਤੁਸੀਂ ਇੱਥੇ ਕਰ ਕੀ ਸਕਦੇ ਹੋ, ਅਤੇ ਉਹਨਾਂ ਨੂੰ ਉਹ ਸੇਫਟੀ, ਉਹ ਸਿਕਿਉਰਿਟੀ ਨਹੀਂ ਮਿਲਦੀ।
ਰਾਈਟ। ਜੀ।
ਸੇਮ ਲਾਈਕ you, ਜਦੋਂ ਤੁਸੀਂ ਉੱਥੋਂ ਆਏ ਆ, ਓਬਵੀਅਸਲੀ ਤੁਹਾਨੂੰ ਇਹ ਲੱਗਿਆ ਹੋਊਗਾ ਨਾ ਯਾਰ ਕਿ ਇੱਥੇ ਇੰਨਾ ਕੁਛ ਕਰਕੇ ਨਾ ਬਣਿਆ ਤਾਂ ਫਿਰ ਕੀ ਕਰਾਂਗੇ, ਇਹ ਤੋਂ ਚੰਗਾ ਉੱਥੇ ਚੱਲ ਜਾਂਗੇ, ਪੱਕੇ ਤਾਂ ਹੋ ਜਾਂਗੇ।
ਬਿਲਕੁਲ ਬਿਲਕੁਲ। ਹੂੰ। ਕੋਈ ਬਣਦਾ ਨਹੀਂ। ਹੂੰ, ਬਿਲਕੁਲ ਜੀ। ਜੀ ਜੀ ਜੀ।
ਇੱਕ ਤੁਹਾਡੇ ਕੋਲੇ ਇੱਕ ਸਪੋਰਟ ਆ ਕਿ ਪੱਕੇ ਤਾਂ ਹੋ ਜਾਂਗੇ, ਆਹੀ ਸਪੋਰਟ ਕਰਕੇ ਤੁਸੀਂ ਇੱਥੇ ਹੋ।
ਜੀ, ਪੱਕੇ ਤਾਂ ਹੋ ਜਾਂਗੇ। ਹੂੰ। ਬਿਲਕੁਲ।
ਸੋ ਮੈਨੂੰ ਲੱਗਦਾ ਕਿ ਇਹ ਇੱਕ ਸਪੋਰਟ ਜੇ ਉੱਥੇ ਦੇ ਬੱਚੇ ਨੂੰ, ਉੱਥੇ ਦੇ ਚਾਹੇ ਉਹ ਪਿੰਡ ਦਾ ਸਰਪੰਚ ਹੈ, ਚਾਹੇ ਉਹ MC ਹੈ, ਚਾਹੇ ਉੱਥੇ ਦਾ ਕੋਈ ਵੀ ਬੰਦਾ, ਜਿਹੜਾ ਵੀ ਬੰਦਾ ਕਿਸੇ ਬੱਚੇ ਨੂੰ ਇਹ ਸਪੋਰਟ ਦੇ ਦੇ ਕਿ ਬਈ ਮੈਂ ਬੈਠਾ, ਤੂੰ ਕੰਮ ਕਰ, ਮਿਹਨਤ ਕਰ, ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਆਪਣਾ ਘਰ ਛੱਡ ਕੇ ਆਉਣ ਦੀ ਇੱਥੇ ਲੋੜ ਆ, ਮਤਲਬ ਕੋਈ ਆਪਣਾ ਘਰ ਛੱਡ ਕੇ ਨਹੀਂ ਆਊਗਾ।
ਹੂੰ ਹੂੰ। ਜੀ। ਹੂੰ ਹੂੰ। ਜੀ
ਸੋ ਮੈਨੂੰ ਲੱਗਦਾ ਕਿ ਲੈਕ ਆਫ ਸਿਕਿਉਰਿਟੀ, ਸੋ ਉਹਦੇ ਕਰਕੇ ਬੱਚਿਆਂ ਨੂੰ ਇੱਦਾਂ ਲੱਗਦਾ ਕਿ ਅਸੀਂ ਆਪਣੇ ਪੇਰੈਂਟਸ ਨੂੰ ਵਧੀਆ ਦਿਨ ਦਿਖਾਉਣੇ ਆ, ਕਿਉਂਕਿ ਉਹਨਾਂ ਨੇ ਬਹੁਤ ਹਾਰਡ ਟਾਈਮ ਦੇਖਿਆ ਹੁੰਦਾ, ਕਿੱਲੇ ਗਹਿਣੇ ਰੱਖ ਕੇ, ਕਰਜ਼ਾ ਚੁੱਕ ਕੇ ਤੁਸੀਂ ਮਤਲਬ ਚੀਜ਼ਾਂ ਦੇਖੋ, ਬੱਚਿਆਂ ਸਾਰਿਆਂ ਨੂੰ ਇੱਥੇ ਲੈ ਕੇ ਆਉਂਦੇ ਆ।
ਜੀ ਜੀ। ਹੂੰ। ਰਾਈਟ, ਹਾਂ। ਹੂੰ। ਜੀ ਜੀ।
ਸੋ ਉਹ ਚਾਹੁੰਦੇ ਨੇ ਅਸੀਂ ਗੁੱਡ ਟਾਈਮ ਦਿਖਾਈਏ ਆਪਣੇ ਘਰਦਿਆਂ ਨੂੰ। ਉਹ ਗੁੱਡ ਟਾਈਮ ਉਦੋਂ ਹੀ ਦਿਖਾ ਸਕਦੇ ਨੇ ਆਪਣੇ ਘਰਦਿਆਂ ਨੂੰ ਜਦੋਂ ਮਿਹਨਤ ਕਰਨਗੇ, ਅਤੇ ਮਿਹਨਤ ਬੰਦਾ ਕਰੇ ਤਾਂ ਉਹਦਾ ਫਲ ਨਾ ਮਿਲੇ ਤਾਂ ਉਹ ਤਾਂ ਮਾੜੀ ਗੱਲ ਹੈ।
ਹੂੰ ਹੂੰ। ਫਲ ਨਾ ਮਿਲੇ, ਬਿਲਕੁਲ ਸੱਚੀ।
ਹੁਣ ਉੱਥੇ ਮਿਹਨਤ ਕਰਕੇ ਫਲ ਨਹੀਂ ਮਿਲਦਾ, ਇੱਥੇ ਫਲ ਮਿਲਦਾ।
ਨਹੀਂ ਮਿਲਦਾ, ਬਿਲਕੁਲ ਸੱਚੀ ਗੱਲ।
ਸੋ ਇਹ ਗੋਰਿਆਂ ਦਾ ਵੈਸਟਰਨ ਕਲਚਰ ਦਾ ਪਹਿਲਾਂ ਹੀ ਜਿਹੜਾ ਰੂਲ ਆ ਉਹ ਇਹੀ ਹੈ ਕਿ ਤੁਸੀਂ ਕੰਮ ਕਰੋ, ਪੈਸੇ ਲਓ।
ਹਾਂ,
ਅਤੇ ਪੰਜਾਬ ਦਾ ਪਹਿਲਾ ਰੂਲ ਇਹ ਆ, ਤੁਸੀਂ ਕੰਮ ਕਰੋ ਪਰ ਪੈਸੇ ਦੀ ਗੱਲ ਨਾ ਕਰੋ।
ਪੈਸੇ ਦੀ ਗੱਲ ਨਾ ਕਰੋ।
ਸੋ ਇਹ ਹਿਊਜ ਡਿਫਰੈਂਸ ਆ।
ਹੂੰ। ਰੰਧਾਵਾ ਸਾਹਿਬ, ਤੁਸੀਂ ਜਿਹੜੀਆਂ ਫਿਲਮਾਂ ਬਣਾਉਂਦੇ ਮੋਸਟਲੀ ਐਕਸ਼ਨ ਮੂਵੀਆਂ ਹੁੰਦੀਆਂ ਨੇ, ਹੈ ਨਾ?
ਹਾਂਜੀ।
ਇਹ ਮਤਲਬ ਇਹ 'ਚ ਕੀ ਤੁਸੀਂ ਦੇਖ ਰਹੇ ਹੋ ਅੱਗੇ ਜਿੱਦਾਂ ਕਿੱਦਾਂ ਵੀ ਕਿਉਂ ਇਹੀ ਫੀਲਡ ਚੁਣਿਆ?
ਜੈਨਰ ਇਹ ਕਿਉਂ ਚੁਣਿਆ?
ਵੀ ਜਿੱਦਾਂ ਐਕਸ਼ਨ ਹੀ ਹੁੰਦੇ ਆ ਤੁਹਾਡੀ ਮੂਵੀ ਦੇ ਵਿੱਚ ਜ਼ਿਆਦਾਤਰ।
ਐਕਸ਼ਨ ਜੈਨਰ ਕਿਉਂ ਚੁਣਿਆ?
ਹਾਂ।
ਮੈਨੂੰ ਲੱਗਦਾ ਪੰਜਾਬੀ ਫਿਲਮਾਂ ਜਦੋਂ ਸਿਨੇਮੇ ਦੀ ਜਦੋਂ ਬੁਨਿਆਦ ਸ਼ੁਰੂ ਹੋਈ ਸੀ ਅਤੇ ਫਿਲਮਾਂ ਆਈਆਂ ਸੀ ਬਦਲਾ ਜੱਟੀ ਦਾ, ਜੱਟ ਜਿਉਣਾ ਮੋੜ, ਸੋ ਉੱਥੋਂ ਸਾਡਾ ਪੰਜਾਬੀ ਸਿਨੇਮਾ ਸ਼ੁਰੂ ਹੋਇਆ ਸੀ।
ਹੂੰ। ਰਾਈਟ। ਹੂੰ
ਜੋ ਧਰਮਿੰਦਰ ਜੀ, ਸ਼ਤਰੂਘਨ ਸਿਨਹਾ ਜੀ, ਵਰਿੰਦਰ ਜੀ, ਗੁੱਗੂ ਗਿੱਲ ਸਾਹਿਬ, ਇਹਨਾਂ ਸਾਰਿਆਂ ਨੇ ਸ਼ੁਰੂਆਤ ਕੀਤੀ ਸੀ।
ਹੂੰ ਹੂੰ। ਗੁੱਗੂ ਗਿੱਲ ਸਾਹਿਬ, ਹਾਂ। ਹਾਂ।
ਸੋ ਉਹ ਸਿਨੇਮਾ ਜਿਹੜਾ ਹੈ ਉਹਨੂੰ ਪਿਆਰ ਕਿਉਂ ਮਿਲਿਆ ਸੀ? ਕਿਉਂਕਿ ਉਹ ਪੰਜਾਬ ਦੀ ਗੈਰਤ, ਅਣਖ ਅਤੇ ਸਾਡੇ ਬਲੱਡ 'ਚ ਜਿਹੜੀ ਇਮਾਨਦਾਰੀ ਆ, ਖੁੱਲ੍ਹੇ ਦਿਲਾਂ ਦੇ ਲਈ ਜਾਣੇ ਜਾਂਦੇ ਆ, ਉਹ ਉਹਨਾਂ ਫਿਲਮਾਂ 'ਚ ਦਿਖਦਾ ਸੀ।
ਹੂੰ ਹੂੰ। ਡਾਇਲੋਗ ਵੀ ਯਾਦ ਰਹਿੰਦੇ ਸੀਗੇ ਜਦੋਂ ਬੋਲ ਦਿੰਦੇ ਸੀ ਉਹ, ਹਨਾ?
ਹਾਂਜੀ, ਅਤੇ ਤੁਹਾਨੂੰ ਵੀ ਯਾਦ ਹੋਣਾ, ਤੁਸੀਂ ਕੋਈ ਵੀ ਡਾਇਲੋਗ ਯੋਗਰਾਜ ਸਿੰਘ ਜੀ ਦਾ ਨਾਮ ਲਓਗੇ, ਤੁਹਾਨੂੰ ਉਹਨਾਂ ਦੀ ਆਵਾਜ਼ ਤੁਹਾਡੇ ਦਿਮਾਗ 'ਚ ਘੁੰਮਣ ਲੱਗ ਜਾਊਗੀ।
ਹਾਂ। ਅੱਜ ਦੇ ਘੁੰਮਣ ਲੱਗ ਜਾਣੇ ਆ।
ਸੋ ਉਦੋਂ ਇਹ ਚੀਜ਼ਾਂ ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀਆਂ ਸੀ।
ਜੀ।
ਉਸ ਤੋਂ ਬਾਅਦ ਸਿਨੇਮਾ ਜਿੱਦਾਂ ਜਿੱਦਾਂ ਚੇਂਜ ਹੁੰਦਾ ਗਿਆ ਤਾਂ ਅਲੋਪ ਹੋ ਗਈ।
ਜੀ।
ਫਿਰ ਹਰਭਜਨ ਮਾਨ ਸਾਹਿਬ ਆਏ 2006 'ਚ, ਉਹਨਾਂ ਨੇ ਸਾਨੂੰ ਮਾਣ ਵਤਨਾਂ ਦਾ ਉਹ ਚੀਜ਼ਾਂ ਲੈ ਕੇ ਆਏ।
ਹੂੰ। ਹਾਂ, ਬਾਹਰਲੇ ਥੋੜ੍ਹਾ ਜਿਹਾ ਟੱਚ ਦਿੱਤਾ, ਹਾਂ।
ਫਿਰ ਉਸ ਤੋਂ ਬਾਅਦ ਗਿੱਪੀ ਬਾਈ, ਦਿਲਜੀਤ ਬਾਈ ਆਏ, ਇਹਨਾਂ ਨੇ ਆ ਕੇ ਕਾਮੇਡੀ ਜਨਰ ਸ਼ੁਰੂ ਕਰਿਆ, ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ।
ਥੋੜ੍ਹੀਆਂ ਕਾਮੇਡੀ ਚੱਲ। ਠੀਕ ਹੈ ਜੀ।
ਸੋ ਰੈਵੋਲਿਊਸ਼ਨ ਆਉਂਦਾ ਹਰ ਵਾਰ।
ਠੀਕ ਹੈ ਜੀ।
ਸੋ ਹੁਣ ਮੈਨੂੰ ਇੱਦਾਂ ਲੱਗਦਾ ਕਿ ਹੁਣ ਵੀ ਰੈਵੋਲਿਊਸ਼ਨ ਆ ਹੀ ਰਿਹਾ ਇੰਡਸਟਰੀ 'ਚ।
ਜੀ।
ਕਾਮੇਡੀ ਤੋਂ ਤੁਸੀਂ ਰਿਲੀਜਨ 'ਚ ਚਲੇ ਜਾਓ, ਤੁਸੀਂ ਐਕਸ਼ਨ 'ਚ ਚਲੇ ਜਾਓ।
ਹੂੰ
ਸੋ ਜਿਹੜਾ ਵੀ ਬੰਦਾ ਉਹਨੂੰ ਲੈ ਕੇ ਆਉਂਦਾ, ਇਹ ਕਿਸੇ ਨਾ ਕਿਸੇ ਦੀ ਰਿਸਪੋਂਸੀਬਿਲਿਟੀ ਬਣ ਜਾਂਦੀ ਹੈ, ਪਰਮਾਤਮਾ ਲਾਉਂਦਾ ਹੈ, ਇਹ ਤੁਸੀਂ ਆਪ ਸੋਚ ਕੇ ਨਹੀਂ ਲਾਉਂਦੇ।
ਹੂੰ।
ਸੋ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਇੱਦਾਂ ਦਾ ਸਿਨੇਮਾ ਲੈ ਕੇ ਆਈਏ, ਇੱਦਾਂ ਦੀ ਚੀਜ਼ ਲੈ ਕੇ ਆਈਏ ਜਿਹੜੇ Punjabi cinema out of Punjab ਹੋਰ ਸਟੇਟਾਂ 'ਚ ਰਿਪਰੈਜ਼ੈਂਟ ਕਰ ਸਕੀਏ।
ਠੀਕ ਹੈ ਜੀ।
ਸੋ ਉਹਦੇ ਲਈ ਉਹ ਰਿਸਪੋਂਸੀਬਿਲਿਟੀ ਮੰਨ ਲਓ ਅਤੇ ਉਹਦੇ 'ਚ ਇਹ ਮੰਨ ਲਓ ਕਿ ਯਾਰ ਪੰਜਾਬ ਦੇ ਵਿੱਚ ਕੀ ਹੋ ਰਿਹਾ ਜਾਂ ਪੰਜਾਬੀ ਕਿਹੜੀ ਚੀਜ਼ ਲਈ ਜਾਣੇ ਜਾਂਦੇ, ਉਹ ਪਤਾ ਹੋਣਾ ਚਾਹੀਦਾ ਦੁਨੀਆ 'ਚ, ਹੈ ਨਾ।
ਹੂੰ ਹੂੰ।
ਸੋ that's why ਇਹ ਚੁਣਿਆ।
ਇੱਕ ਨਾ ਤੁਹਾਨੂੰ ਹੁਣ alluarjun ਨਾਲ ਕੰਪੇਅਰ ਬਹੁਤ ਕਰਨ ਲੱਗ ਗਏ,
<laughs>
ਕਿਵੇਂ ਦੇਖਦੇ ਉਹਨੂੰ?
ਇਹ ਲੋਕਾਂ ਦਾ ਪਿਆਰ ਆ, ਇਹ ਜਿੱਦਾਂ ਉਹਨਾਂ ਦੀ ਮਰਜ਼ੀ ਆ, ਉਹ ਕਿਸੇ ਨਾਲ ਵੀ ਤੁਹਾਨੂੰ ਕੰਪੇਅਰ ਕਰ ਸਕਦੇ ਆ ਜਿੱਦਾਂ ਦਾ ਤੁਸੀਂ ਕੰਮ ਕਰੋਗੇ।
ਹੂੰ। ਹਾਂ। ਜੀ। ਹੂੰ।
ਸੋ ਮੈਨੂੰ ਇੱਦਾਂ ਲੱਗਦਾ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਪੰਜਾਬੀ ਦੇ ਵਿੱਚ ਇੱਦਾਂ ਦਾ ਕੰਮ ਕਰੀਏ, ਇੱਦਾਂ ਦੀਆਂ ਚੀਜ਼ਾਂ ਕਰੀਏ ਅਸੀਂ ਕਿ ਲੋਕਾਂ ਨੂੰ ਇੱਦਾਂ ਲੱਗੇ ਕਿ ਤੁਹਾਨੂੰ ਦੇਖ ਕੇ ਉਹਨਾਂ ਨੂੰ ਪ੍ਰਾਊਡ ਮਹਿਸੂਸ ਹੋਣਾ ਚਾਹੀਦਾ, ਉਹਨਾਂ ਨੂੰ ਲੱਗੇ ਕਿ ਸਾਡਾ ਬੰਦਾ।
ਜੀ। ਜੀ।
ਅਨਲੈਸ ਅੰਟਿਲ ਤੁਸੀਂ ਇਹ ਜ਼ਿੰਦਗੀ 'ਚ ਕੁਛ ਇੱਦਾਂ ਦਾ ਨਹੀਂ ਕਰਦੇ, ਜਦੋਂ ਲੋਕ ਤੁਹਾਨੂੰ ਦੇਖ ਕੇ ਨਹੀਂ ਫੀਲ ਕਰਦੇ ਤਾਂ ਤੁਸੀਂ ਕਿਤੇ ਨਾ ਕਿਤੇ ਲੈਕ ਕਰ ਰਹੇ ਹੋ।
ਜੀ।
ਸੋ ਸਾਡੀ ਕੋਸ਼ਿਸ਼ ਇਹ ਰਹਿੰਦੀ ਹਮੇਸ਼ਾ ਕਿ ਅਸੀਂ ਕੁਛ ਨਵਾਂ ਕਰੀਏ, ਕੁਛ ਵਧੀਆ ਕਰੀਏ।
ਜੀ।
ਸੋ ਕੋਈ ਵੀ ਐਕਟਰ ਜਿਹੜਾ ਪੰਜਾਬੀ ਸਿਨੇਮੇ 'ਚ ਕੰਮ ਕਰਦਾ, ਉਹਦੀ ਇਹੀ ਕੋਸ਼ਿਸ਼ ਹੈ। ਪਰ ਪੰਜਾਬੀ ਸਿਨੇਮੇ ਤੋਂ ਬਾਅਦ ਜਿਹੜਾ ਵੀ ਬੰਦਾ ਕੰਮ ਕਰਦਾ, ਉਹ ਬਹੁਤ ਮਿਹਨਤ ਕੀਤੀ ਹੋਊਗੀ। ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ alluarjun ਜੀ, ਉਹਨਾਂ ਦਾ 25 ਸਾਲ ਲੰਬਾ ਕਰੀਅਰ, ਉਹਨਾਂ ਨੇ ਬਹੁਤ ਹਾਰਡ ਵਰਕ ਕੀਤਾ, ਉਹਨਾਂ ਨੂੰ ਸਕਸੈਸ ਮਿਲੀ।
ਬਿਲਕੁਲ, ਬਹੁਤ। ਹੂੰ ਹੂੰ ਹੂੰ।
ਸੋ ਮੇਬੀ ਉਹ ਹਾਰਡ ਵਰਕ ਕਰਕੇ ਇੱਦਾਂ ਲੱਗਦਾ ਹੋ ਸਕਦਾ, ਐਂਡ ਹੋ ਸਕਦਾ ਕਿ ਉਹਨਾਂ ਨੂੰ ਉਹ ਪਸੰਦ ਜ਼ਿਆਦਾ ਕਰਦੇ ਹੋਣ ਤਾਂ ਵੀ ਹੋ ਸਕਦਾ।
ਜੀ। ਹੂੰ
ਸੋ ਇਹਦੇ ਵਿੱਚ ਤਾਂ ਇਹ ਚੰਗੀ ਗੱਲ ਹੀ ਆ ਮੈਨੂੰ ਲੱਗਦਾ।
ਹੂੰ। ਜੀ। ਤੁਹਾਡੀ ਪਛਾਣ ਜ਼ਿਆਦਾ ਸ਼ੂਟਰ ਤੋਂ ਬਣੀ ਆ ਨਾ,
ਹਾਂਜੀ, ਮੇਰੀ ਪਹਿਲੀ ਫਿਲਮ।
ਮੇਨ ਰੋਲ ਸੀ ਤੁਹਾਡਾ ਉਹਦੇ 'ਚ ਨਾ।
ਹਾਂਜੀ।
ਅਤੇ ਇੱਕ ਮੈਨੂੰ ਇਹ ਦੱਸਿਓ, ਜਿਹੜੇ ਤੁਸੀਂ ਸਾਨੂੰ ਆਮ ਬੰਦੇ ਨੂੰ ਦੱਸਿਓ ਮਾੜਾ, ਜਿਹੜੀ ਸ਼ੂਟਿੰਗ ਵਿੱਚ ਸਟੰਟ ਹੁੰਦੇ ਆ ਮੋਟਰਸਾਈਕਲ ਦੇ ਕਰਦੇ ਆ ਤੁਸੀਂ, ਕਿੰਨੇ ਕੁ ਪਰਸੈਂਟ ਜਾਣੀ ਸਹੀ ਹੁੰਦੇ ਆ, ਸੱਚੇ ਹੁੰਦੇ ਆ?
100%।
ਅੱਛਾ,
ਹਾਂਜੀ ਹਾਂਜੀ, ਉਹ ਸਾਰੇ ਆਪ ਹੀ ਕਰਦਾ ਮੈਂ।
ਤੁਸੀਂ ਸਾਰੇ ਆਪ ਕਰਦੇ ਹੋ, ਹਨਾ?
ਹਾਂਜੀ ਹਾਂਜੀ, ਉਹ 100% ਸੱਚ ਹੁੰਦੇ, ਸਾਰੇ ਆਪ ਹੁੰਦੇ, ਸਾਰੇ ਆਪ ਹੀ ਕਰਦਾ, ਜਿੰਨੇ ਵੀ ਮੋਟਰਸਾਈਕਲ ਵਾਲੇ ਨਹੀਂ, ਬਾਕੀ ਵੀ ਜਿੰਨੇ ਵੀ ਤੁਸੀਂ ਦੇਖਦੇ ਆ।
ਅੱਛਾ ਜੀ।
ਹਾਂਜੀ।
ਕੋਈ ਇੱਦਾਂ ਦੀ ਕੋਈ ਘਟਨਾ ਤਾਂ ਨਹੀਂ ਹੋਈ ਹਾਲੇ ਤੱਕ ਪਰਮਾਤਮਾ ਦੀ ਕਿਰਪਾ ਨਾਲ, ਬੱਚਤ ਆ ਸੱਟ ਪੇਟ ਤੋਂ ਕੁਛ ਹੋਰ?
ਨਹੀਂ, ਸੱਟਾਂ ਲੱਗਦੀਆਂ ਰਹਿੰਦੀਆਂ।
ਅੱਛਾ ਜੀ।
ਹਾਂਜੀ, ਕੋਈ ਵੀ ਇੱਦਾਂ ਦਾ ਕੰਮ ਕਰਦੇ ਆ ਤੁਸੀਂ ਜ਼ਿੰਦਗੀ 'ਚ ਤਾਂ ਸੱਟ ਤਾਂ ਲੱਗਣੀ ਜ਼ਰੂਰੀ ਆ ਨਾ।
ਜੀ।
ਜੇ ਤਾਂ ਸੱਟ ਹੀ ਨਹੀਂ ਲੱਗੀ ਤੁਹਾਨੂੰ ਤੇ ਫਿਰ ਇਹ ਮਤਲਬ ਮਸ਼ੀਨਰੀ ਦੇ ਨਾਲ ਕੁਛ ਵੀ ਹੋ ਸਕਦਾ।
ਜੀ, ਉਦੋਂ ਮਾਂ ਨਹੀਂ ਫਿਕਰ ਕਰਦੀ?
ਜਿੱਦਾਂ ਆਹ ਦੇਖੋ, ਹੱਥ 'ਤੇ ਲਾਈਨ ਪਈ ਹੋਈ ਨਾ, ਆਹ ਵੀ।
ਜੀ। ਹੂੰ।
ਸੋ ਫਿਕਰ ਕਰਦੇ ਆ, ਪਰ ਉਹਨਾਂ ਨੂੰ ਉਸ ਟਾਈਮ ਜਿੱਦਾਂ ਸ਼ੁਰੂ ਤੋਂ ਬੱਚੇ ਦੀ ਇੱਕ ਇਹਦੀ ਆਦਤ ਹੁੰਦੀ ਹੈ ਨਾ, ਮੈਨੂੰ ਸ਼ੁਰੂ ਤੋਂ ਹੀ ਇਹ ਚੀਜ਼ਾਂ 'ਚ ਬਹੁਤ ਸਵਾਦ ਆਉਂਦਾ ਸੀ, ਮੈਂ ਸ਼ੁਰੂ ਤੋਂ ਇਹ ਕੰਮ ਕਰਦਾ।
ਜੀ। ਹੂੰ।
ਪਰ ਇੱਦਾਂ ਮੈਂ ਹੁਣ ਬਹੁਤ ਜ਼ਿਆਦਾ ਧਿਆਨ ਰੱਖਦਾ ਕਿ ਇੱਦਾਂ ਦੀ ਕਿਤੇ ਸੱਟ ਨਾ ਲੱਗੇ। ਛੋਟੇ ਹੁੰਦੇ ਜਿਹੜੀਆਂ ਲੱਗ ਗਈਆਂ ਲੱਗ ਗਈਆਂ, ਪਰ ਹੁਣ ਜਿਹੜੀ ਕੋਈ ਸ਼ੂਟਿੰਗ ਕਰਦੇ ਲੱਗ ਜਾਏ, ਜਿੱਦਾਂ ਮੈਡਲ 'ਚ ਘੋੜੇ ਤੋਂ ਡਿੱਗ ਗਏ ਸੀ, ਉਹ ਮੋਢਾ, ਹਾਂਜੀ, ਮੋਢਾ ਡਿਸਲੋਕੇਟ ਹੋ ਗਿਆ ਸੀ।
ਠੀਕ ਹੈ ਜੀ। ਅੱਛਾ ਜੀ।
ਸੋ ਛੋਟੀਆਂ ਮੋਟੀਆਂ ਚੀਜ਼ਾਂ ਨਾਲ ਨਾਲ ਹੁੰਦੀਆਂ ਰਹਿੰਦੀਆਂ।
ਓਕੇ। ਜੀ। ਅਤੇ ਜਿਹੜੀ ਹੁਣ ਆਪਣੀ ਨਵੀਂ ਫਿਲਮ ਆਈ ਬਦਨਾਮ, ਉਹ ਇੱਥੇ ਦੀ ਆਡੀਅੰਸ ਜਾਂ ਆਮ ਕੋਈ ਵੀ ਜਿਹਨੇ ਦੇਖਣ ਜਾਣੀ ਆ, ਮਤਲਬ ਉਹ ਕਿਉਂ ਦੇਖਣ ਜਾਣ, ਉਹ 'ਚ ਕੀ ਇਹੋ ਜਿਹਾ ਖਾਸ ਆ?
ਹਾਂਜੀ। ਮੈਨੂੰ ਲੱਗਦਾ ਪੰਜਾਬੀ ਸਿਨੇਮੇ 'ਚ ਬਹੁਤ ਘੱਟ ਇੱਦਾਂ ਦੀਆਂ ਫਿਲਮਾਂ ਬਣਦੀਆਂ ਨੇ ਜਿਹੜੀਆਂ ਪਿਓ ਪੁੱਤ ਦੇ ਰਿਸ਼ਤੇ 'ਤੇ ਬੇਸ ਹੁੰਦੀਆਂ।
ਓਕੇ।
ਸੋ ਜੇ ਤੁਸੀਂ ਟ੍ਰੇਲਰ ਦੇਖੋਗੇ, ਤੁਹਾਨੂੰ ਇਹ ਚੀਜ਼ ਉਹਦੇ 'ਚ ਨਹੀਂ ਦਿਖਦੀ।
ਠੀਕ ਆ ਜੀ।
ਅਤੇ ਮੈਨੂੰ ਨਹੀਂ ਲੱਗਦਾ ਕੋਈ ਦੁਨੀਆ 'ਚ ਐਸਾ ਪੁੱਤ ਹੋਣਾ ਜਿਹੜਾ ਚਾਹੁੰਦਾ ਨਹੀਂ ਹੋਣਾ ਕਿ ਉਹਦੇ ਪਿਓ ਦੀ ਮੁੱਛ ਅਤੇ ਉਹਦੇ ਪਿਓ ਦਾ ਕੱਦ, ਉਹਦੇ ਪਿਓ ਦੀ ਪੱਗ ਸਾਰੀ ਦੁਨੀਆ 'ਚ ਰੌਸ਼ਨ ਹੋਵੇ। ਸੋ ਉਹ ਬਾਦਸ਼ਾਹ ਦਾ ਸੁਪਨਾ ਹੀ ਇਹ ਹੈ।
ਹੂੰ।
ਅਤੇ ਉਹ ਹੋਇਆ ਕਿਉਂ ਆ, ਕਿੱਦਾਂ ਹੋਇਆ, ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗਣਾ।
ਕਿਆ ਬਾਤ ਹੈ। ਜੀ।
ਪਰ ਅਸੀਂ ਪੂਰੀ ਟਰਾਈ ਕੀਤੀ ਆ ਕਿ ਇੱਕ ਪਿਓ ਪੁੱਤ ਦੇ ਰਿਸ਼ਤੇ ਨੂੰ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤਾ ਜਾਵੇ, ਕਿਉਂਕਿ ਮੈਨੂੰ ਲੱਗਦਾ ਬਾਹਰ ਰਹਿੰਦੇ ਹਰ ਬੰਦੇ ਨੂੰ ਜੇ ਕੋਈ ਦੁਨੀਆ 'ਚ ਕੋਈ ਚੀਜ਼ ਆ ਜਿਹੜੀ ਉਹ ਖਰੀਦ ਨਹੀਂ ਸਕਦਾ ਤਾਂ ਉਹ ਮਾਂ ਪਿਓ ਹੀ ਆ ਉਹਦੇ।
ਜੀ।
ਬਾਕੀ ਸਾਰਾ ਕੁਝ ਤੁਸੀਂ ਖਰੀਦ ਸਕਦੇ ਆ ਇੱਥੇ ਮਿਹਨਤ ਕਰਕੇ, ਪੈਸੇ ਕਮਾ ਕੇ, ਪਰ ਮਾਂ ਪਿਓ ਆ ਜਿਹੜੇ ਪਿੱਛੇ ਆ, ਤੁਹਾਨੂੰ ਉਹਨਾਂ ਨੂੰ ਮਿਲਣ ਲਈ ਜਾਂ ਤਾਂ ਜਾਣਾ ਪਊਗਾ ਜਾਂ ਇੱਥੇ ਬੁਲਾਉਣਾ ਪਊਗਾ।
ਹੂੰ। ਹੂੰ। ਹੂੰ।
ਸੋ ਉਹਨਾਂ ਨੂੰ ਕਦੀ ਨੈਗਲੈਕਟ ਨਹੀਂ ਕਰਨਾ ਚਾਹੀਦਾ। ਇਹ ਬਹੁਤ ਜ਼ਿਆਦਾ ਸਟਰੋਂਗ ਮੈਸੇਜ ਆ ਬਦਨਾਮ 'ਚ।
ਜੀ। ਅਤੇ ਇੱਕ ਜੇ ਪੰਜਾਬ ਦੀ ਆਪਾਂ ਗੱਲ ਕਰੀਏ ਜਾਂਦੇ ਜਾਂਦੇ ਵੀ ਪੰਜਾਬ ਜਿਵੇਂ ਦੇਖਿਆ ਆਪਾਂ ਨੇ ਹੁਣ ਮਾਹੌਲ ਥੋੜ੍ਹਾ ਜਿਹਾ ਸਹੀ ਨਹੀਂ ਹੈਗਾ, ਵੀ ਪੰਜਾਬ ਦਾ ਮਾਹੌਲ ਜਾਂ ਅਸੀਂ ਬਾਹਰ ਕਿਉਂ ਆਏ ਹਾਂ, ਅਸੀਂ ਮਤਲਬ ਉਹੀ ਜਿਹੜਾ ਸਿਸਟਮ ਖਰਾਬ ਸੀਗਾ, ਉਹ ਕਰਪਟ ਸਿਸਟਮ ਦੁਖੀ ਹੋ ਕੇ ਅਸੀਂ ਬਾਹਰ ਆ ਗਏ।
ਹਾਂਜੀ ਹਾਂਜੀ ਹਾਂਜੀ
ਜੇ ਇੱਦਾਂ ਹੀ ਯੂਥ ਬਾਹਰ ਆਉਂਦਾ ਰਿਹਾ ਜੀ, ਪੰਜਾਬ ਦਾ ਮਾਹੌਲ ਆਉਣ ਦੇ ਸਮੇਂ 'ਚ ਕੀ ਹੋਊਗਾ ਜਾਂ ਕੀ ਕਰਨਾ ਚਾਹੀਦਾ ਪੰਜਾਬ ਲਈ? ਇਹ ਜਿਹੜਾ ਪੰਜਾਬ ਜਿਵੇਂ ਪਹਿਲਾਂ ਸੁਣਦੇ ਸੀ ਪੰਜਾਂ ਦਰਿਆਵਾਂ ਦੀ ਧਰਤੀ ਹੈ, ਸਾਡਾ ਸਾਂਝਾ ਪੰਜਾਬ, ਰੰਗਲਾ ਪੰਗਲਾ ਪੰਜਾਬ, ਉਹ ਚੀਜ਼ਾਂ ਕਿਤੇ ਅਲੋਪ ਹੁੰਦੀਆਂ ਜਾਪਦੀਆਂ ਨੇ।
ਹਾਂਜੀ। ਨਹੀਂ, ਪੰਜਾਬ ਦੀਆਂ ਨਹੀਂ, ਹੋ ਗਈਆਂ ਨੇ, ਹੋ ਗਈਆਂ ਨੇ।
ਹੂੰ।
ਉਹਦਾ ਰੀਜ਼ਨ ਵੀਰੇ ਡਾਇਰੈਕਸ਼ਨ ਹੀ ਆ ਕਿ ਜਿੰਨਾ ਚਿਰ ਤੱਕ ਬੱਚਿਆਂ ਨੂੰ ਸਿਕਿਉਰਿਟੀ ਨਹੀਂ ਮਿਲਦੀ।
ਜੀ। ਜੀ।
ਹੁਣ ਜਿੱਦਾਂ ਮੇਰਾ ਆਪਦਾ ਬ੍ਰਦਰ ਆ, ਉਹ ਬਾਹਰ ਰਹਿੰਦਾ, ਇੱਥੇ Canada ਹੀ ਰਹਿੰਦਾ।
ਅੱਛਾ ਜੀ।
ਹੁਣ ਮੈਂ ਉਹਨੂੰ ਇੱਥੇ ਤਾਂ ਹੀ ਭੇਜਿਆ ਨਾ, ਮੈਨੂੰ ਉੱਥੇ ਸਿਕਿਉਰਿਟੀ ਨਹੀਂ ਦਿਖਦੀ ਕਿ ਮੈਂ ਨਹੀਂ ਚਾਹੁੰਦਾ ਕਿ 4 ਸਾਲ ਕੋਈ ਕੰਮ ਕਰਕੇ ਉਹਨੂੰ ਲੱਗੇ ਕਿ ਯਾਰ ਮੇਰਾ ਤਾਂ ਅਜੇ ਵੀ ਫਿਊਚਰ ਸਿਕਿਉਰ ਨਹੀਂ ਗਾ।
ਹੂੰ। ਜੀ।
ਸੋ ਸਿਕਿਉਰਿਟੀ ਮਿਲਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਉੱਥੇ। ਸਿਕਿਉਰਿਟੀ ਬਸ ਇਹ ਆ ਕਿ ਤੁਸੀਂ ਜੇ ਗਵਰਨਮੈਂਟ ਜੋਬ 'ਤੇ ਲੱਗ ਗਏ, ਤੁਹਾਨੂੰ ਲੱਗਦਾ ਕਿ ਹੁਣ ਤੁਹਾਡਾ ਫਿਊਚਰ ਠੀਕ ਆ, ਹੁਣ ਤੁਹਾਨੂੰ ਤਨਖਾਹ ਮਿਲਣ ਲੱਗ ਜਾਣੀ, ਬਾਅਦ 'ਚ ਪੈਨਸ਼ਨ ਮਿਲਣ ਲੱਗ ਜਾਣੀ।
ਉਸ ਤੋਂ ਬਿਨਾਂ ਜਿਹੜੇ ਬੰਦੇ ਨੇ ਨੌਕਰੀ ਨਹੀਂ ਕਰਨੀ, ਉਹਦੇ ਕੋਲੇ ਤਾਂ ਕੋਈ ਸਿਕਿਉਰਿਟੀ ਨਹੀਂ ਗੀ।
ਜੀ।
ਸੋ ਉਹ ਉੱਥੇ ਦੇ ਗਵਰਨਮੈਂਟ ਨੂੰ ਇੱਦਾਂ ਦਾ ਕੁਝ ਕਰਨਾ ਚਾਹੀਦਾ ਕਿ ਜਿੱਥੇ ਉੱਥੇ ਦੇ ਬੱਚੇ ਜੋ ਮਿਹਨਤ ਕਰਨਗੇ ਤਾਂ ਉਹਨਾਂ ਨੂੰ ਉਹਦਾ ਫਲ ਮਿਲੇ, ਉਹਦਾ ਰਿਜ਼ਲਟ ਮਿਲੇ।
ਜੀ ਜੀ। ਇੱਕ ਨਾ ਤੁਹਾਡੇ ਮਤਲਬ ਸੀਗਾ ਜਦੋਂ ਤੁਸੀਂ ਫਿਲਮ ਇੰਡਸਟਰੀ 'ਚ ਗਏ ਸੀ, ਉਹਨਾਂ ਨੇ ਮਿਹਨਤ ਨਾਲ ਕਾਰ ਲੈਣੀ ਆ ਅਤੇ ਕਾਰ 'ਚ ਬਾਪੂ ਨੂੰ ਝੂਟੇ ਦਵਾਉਣੇ ਆ, ਹੈ ਨਾ?
ਹਾਂਜੀ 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 ਹਾਂਜੀ।
ਅਤੇ ਜਦੋਂ ਕਾਰ ਲਈ ਮੇਰੇ ਖਿਆਲ 'ਚ ਬਾਪੂ ਹੈ ਨਹੀਂ ਸੀ ਉਦੋਂ, ਹੈ ਨਾ?
ਨਹੀਂ ਸੀਗਾ, ਹਾਂਜੀ।
ਅਲਟੋ ਕਿਹੜੀ ਕਾਰ ਲਈ ਸੀ ਪਹਿਲਾਂ?
ਆਲਟੋ, ਹਾਂਜੀ। ਉਹ ਉਹਨਾਂ ਨੇ ਜਿੱਦਾਂ 5 ਕੁ ਦਿਨ ਉਹਨਾਂ ਨੇ ਉਹ ਚਲਾਈ ਆ, ਪੰਜ, ਮਤਲਬ ਉਹ ਚਲਾ ਨਹੀਂ ਸਕਦੇ ਉਦੋਂ, ਬਹੁਤ ਜ਼ਿਆਦਾ ਹੈਲਥ ਉਹਨਾਂ ਦੀ ਖਰਾਬ ਹੋ ਗਈ, ਪਰ ਉਹੀ ਸੀਗੇ, ਹਾਂਜੀ, ਉਹ ਡਰਾਈਵਰ ਰੱਖਿਆ ਸੀ ਉਹ।
ਉਹ ਮਤਲਬ ਮਾਈਂਡ 'ਚ ਸੀਗਾ ਵੀ ਮਤਲਬ ਪਹਿਲਾਂ ਕਾਰ ਹੀ ਲੈਣੀ ਆ ਆਪਣੀ ਮਿਹਨਤ ਦੀ ਕਮਾਈ ਨਾਲ?
ਸੋਚਿਆ ਤਾਂ ਇੱਦਾਂ ਹੀ ਸੀ, ਬਟ ਉਹ ਸਿਚੁਏਸ਼ਨ ਇੱਦਾਂ ਦੀ ਬਣ ਗਈ ਸੀ ਕਿ ਉਹ ਮਤਲਬ ਨਾਟ ਅ ਗੁੱਡ ਟਾਈਮ, ਹੈ ਨਾ, ਕਿ ਉਹਨੂੰ ਮਤਲਬ ਉਹਨੂੰ ਇੰਜੋਏ ਤਾਂ ਕਿੱਦਾਂ ਕਰ ਸਕਦੇ ਬੰਦੇ ਨੂੰ।
ਜੀ।
ਉਹ ਸਾਡੀ ਮਜਬੂਰੀ ਬਣ ਗਈ ਸੀ ਉਸ ਟਾਈਮ ਦੇ ਉੱਤੇ ਕਿ ਉਹ ਕਿਉਂਕਿ ਬਾਪੂ ਬਿਮਾਰ ਇੰਨਾ ਸੀ, ਲੈ ਕੇ ਜਾਣਾ ਆਉਣ 'ਚ ਪ੍ਰੋਬਲਮ ਸੀਗੀ।
ਜੀ।
ਪਰ ਫਿਰ ਉਦੋਂ ਉਹ ਗੱਡੀ ਲਈ ਸੀ, ਉਹ 10 ਕੁ ਦਿਨ ਮੈਨੂੰ ਲੱਗਦਾ ਉਹਨਾਂ ਕੋਲ ਰਹੀ ਆ ਜਦੋਂ, ਨਹੀਂ ਤਾਂ ਉਹ ਤੋਂ ਬਾਅਦ ਉਹ ਐਕਸਪਾਇਰ ਹੋ ਗਏ ਸੀ।
ਬਾਈ ਜੀ, ਤੁਹਾਡੀਆਂ ਗੱਲਾਂ ਬਹੁਤ ਸਿਆਣੀਆਂ ਨੇ, ਹੈ ਨਾ? ਲੁੱਕ, ਆਪਾਂ ਇੱਕ ਬੰਦੇ ਨੂੰ ਲੁੱਕ ਤੋਂ ਜੱਜ ਕਰਦੇ ਹਾਂ, ਹੈ ਨਾ?
ਹਾਂਜੀ
ਲੁੱਕ ਤੋਂ ਮਤਲਬ ਵਰਡ ਬੋਲਣਾ ਨਹੀਂ ਚਾਹੁੰਦਾ, ਦੇਖ ਕੇ ਅਗਲਾ ਕਹਿੰਦਾ ਬਾਈ ਉਹ ਹੋਣਾ, ਹੈ ਨਾ?
ਹਾਂਜੀ।
ਅਤੇ ਗੱਲਾਂ ਸਿਆਣੀਆਂ ਨੇ, ਇਹ ਤੁਸੀਂ ਦੇਖਦੇ ਹੋ, ਲੁੱਕ ਤੋਂ ਜੱਜ ਨਹੀਂ ਕਰਨਾ ਚਾਹੀਦਾ ਬੰਦੇ ਨੂੰ ਕੁਛ ਇੱਦਾਂ ਦਾ?
ਨਹੀਂ, ਬੇਵਕੂਫ ਬੰਦੇ ਇੱਦਾਂ ਜੱਜ ਕਰਦੇ ਆ ਕਿ ਜਿੱਦਾਂ ਜਿਹੜਾ ਸਿਆਣਾ ਬੰਦਾ ਉਹ ਨਹੀਂ ਕਰੂਗਾ, ਕਿਉਂਕਿ ਸਿਆਣਾ ਬੰਦਾ ਹਮੇਸ਼ਾ ਜਦੋਂ ਕਿਸੇ ਨਾਲ ਹੱਥ ਮਿਲਾਉਂਦਾ ਨਾ, ਉਹਨੂੰ ਪਤਾ ਲੱਗ ਜਾਂਦਾ ਅਗਲਾ ਬੰਦਾ ਕਿੱਦਾਂ ਦਾ।
ਹਾਂ ਹਾਂ। ਠੀਕ ਹੈ ਜੀ। ਕਿਆ ਬਾਤ, ਹਾਂ।
ਸੋ ਜਿਹੜਾ ਕੋਈ ਬੰਦਾ ਕਿਸੇ ਨੂੰ ਦੇਖ ਕੇ ਪਹਿਲਾਂ ਜੱਜਮੈਂਟ ਕਰ ਲੈਂਦਾ, ਮੈਨੂੰ ਲੱਗਦਾ ਇੱਕ ਤਾਂ ਇਮੈਚੁਰ ਹੁੰਦਾ, ਇੱਕ ਉਹਨੂੰ ਸ਼ਾਇਦ ਜ਼ਿੰਦਗੀ ਦਾ ਐਕਸਪੀਰੀਅੰਸ ਘੱਟ ਹੁੰਦਾ, ਤੀਜਾ ਉਹਨੂੰ ਉਹਦੇ 'ਚ ਪੇਸ਼ੈਂਸ ਨਹੀਂ ਹੁੰਦਾ।
ਜੀ। ਜੀ।
ਸੋ ਹਮੇਸ਼ਾ ਕੋਈ ਵੀ ਸਿਆਣਾ ਬੰਦਾ ਦੁਨੀਆ 'ਚ ਕਿਤੇ ਵੀ ਹੋਵੇ, ਜਿੰਨੇ ਬੰਦੇ ਕਾਮਯਾਬ ਆ, ਉਹ ਮਿਲ ਕੇ ਗੱਲ ਕਰਕੇ, ਇਹ ਤਾਂ ਪੁਰਾਣੀਆਂ ਕਹਾਵਤਾਂ ਨੇ, ਜੇ ਤੁਸੀਂ ਕਿਸੇ ਬੰਦੇ ਦੇ ਨਾਲ, ਤੁਸੀਂ ਬੰਦਾ ਦੇਖਣਾ ਕਿੱਦਾਂ ਦਾ, ਪਹਿਲਾਂ ਉਹਦੇ ਨਾਲ ਬੈਠ ਕੇ ਗੱਲਬਾਤ ਕਰੋ, ਉਹਨੂੰ ਪੈਸੇ ਦੇ ਕੇ ਦੇਖੋ, ਉਹਦੇ ਨਾਲ ਟਰੈਵਲ ਕਰਕੇ ਦੇਖੋ, ਜੇ ਬੰਦਾ ਠੀਕ ਆ ਫਿਰ ਤੁਹਾਡੇ ਯਾਰ ਬਣਨ ਦੇ ਲਾਇਕ ਬਣ ਜਾਂਦਾ ਉਹ।
ਜੀ। ਹੂੰ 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 ਹੂੰ।
ਸੋ ਮੇਰੀ ਸੋਚਣੀ ਆ ਇਹ।
ਬਦਨਾਮ ਤੋਂ ਬਾਅਦ ਹੁਣ ਕੀ ਆਉਣ ਦੀ ਤਿਆਰੀ ਆ?
ਸਿਰਫ ਬਦਨਾਮ ਹਲੇ, ਇੱਕ ਟਾਈਮ 'ਤੇ ਇੱਕ ਹੀ ਕੰਮ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ।
ਬਹੁਤ ਧੰਨਵਾਦ ਤੁਹਾਡਾ, thank you, thank you.
Thank you ਵੀਰ ਜੀ, thank you so much, thank you brother, thank you so much.
ਅਤੇ ਬਹੁਤ ਸੋਹਣੀ ਗੱਲਬਾਤ ਲੱਗੀ ਜੀ, ਉਮੀਦ ਆ ਤੁਹਾਨੂੰ ਚੰਗੀ ਲੱਗੀ, ਸ਼ੇਅਰ ਕਰਿਓ ਅਤੇ ਬਦਨਾਮ ਜ਼ਰੂਰ ਦੇਖਣ ਜਾਇਓ ਜਿੱਥੇ ਵੀ ਵੱਸਦੇ ਹੋ ਪੂਰੇ ਵਰਲਡ ਦੇ ਵਿੱਚ, ਤਾਂ ਦੇਖਣ ਜਾਇਓ।
ਹਾਂਜੀ
ਇੱਕ ਮੈਨੂੰ ਮਤਲਬ ਚਲੋ ਟ੍ਰੇਲਰ ਦੇਖਿਆ, ਹਾਲੇ ਫਿਲਮ ਮੈਂ ਵੀ ਦੇਖਣੀ ਆ, ਪਰ ਜਿਹੜਾ ਸਭ ਤੋਂ ਵੱਡਾ ਸੁਨੇਹਾ ਲੱਗਿਆ ਵੀ ਪਿਓ ਪੁੱਤ ਦਾ ਰਿਸ਼ਤਾ ਜਿਹੜਾ ਵੀਰੇ ਨੇ ਦਿਖਾਇਆ ਵੀ ਬਾਪ ਦੀ ਮੁੱਛ ਆ ਜਿਹੜੀ ਉਹ ਪੁੱਤ ਚਾਹੁੰਦਾ ਖੜ੍ਹੀ ਰਹੇ, ਅਤੇ ਇੱਥੇ ਦੁਨੀਆ ਉਹ ਵੀ ਹੈਗੀ ਆ ਜਿਹੜੇ ਆਪਣੇ ਬਾਪ ਨੂੰ ਮਾਂ ਨੂੰ ਧੱਕੇ ਮਾਰ ਕੇ ਨਸ਼ਿਆਂ ਦੇ ਵਿੱਚ ਜਾਂਦੇ ਨੇ, ਹੈ ਨਾ?
ਹਾਂਜੀ ਹਾਂਜੀ।
ਅਤੇ ਜ਼ਰੂਰ ਜ਼ਰੂਰ ਦੇਖਿਓ, ਪੇਰੈਂਟਸ ਨਾਲ ਦੇਖਿਓ, ਫੈਮਿਲੀ ਦੇਖਣ ਵਾਲੀ ਫਿਲਮ ਆ ਜ਼ਰੂਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।